ਤੁਹਾਨੂੰ ਲੱਗਦਾ ਕਿ ਇਹ ਜੀ ਮੰਗਲ ਸੂਤਰਾਂ ਦੀ ਰਾਜਨੀਤੀ ਹੋਣੀ ਚਾਹੀਦੀ?
ਬਹੁਤ ਗਲਤ ਆ। ਆਪਣੀ ਜਨਾਨੀ ਨੇ ਛੱਡਤੀ ਤੇ ਲੋਕਾਂ ਦੀ ਜਨਾਨੀ ਵੱਲ ਧਿਆਨ ਰੱਖਦੇ।
ਪਹਿਲਾਂ ਮੈਨੂੰ ਦੱਸੋ, ਸਾਰਿਆਂ ਨੇ ਕਢਾਏ, ਹਾਂ, ਕੱਲੀ ਉਹਦੀ ਮਾਂ ਨੇ ਨਹੀਂ ਕਢਾਏ, ਇਹ ਨਹੀਂ ਕਹਿਣਾ
ਕਿ ਸਾਰਿਆਂ ਨੇ ਕਢਾਏ। ਔਰ ਉਹ ਉਹਦੀ ਪ੍ਰਧਾਨ ਪ੍ਰਧਾਨ ਮੰਤਰੀ ਦੀ ਜਨਾਨੀ ਹੋਵੇ, ਉਹ ਲਾਈਨ 'ਚ ਲੱਗ ਜੇ।
ਤੇ
ਉਹ ਗਲਤ ਝੂਠ, ਬੀਜੇਪੀ ਤੇ ਨਿਰੀ ਝੂਠ ਹੀ ਹੈਗੀ ਸ਼ੁਰੂ ਤੋਂ ਹੀ।
ਕਿਉਂ ਨਹੀਂ ਲੱਗਦੀ?
ਇਹਨਾਂ ਨੇ ਰਜੀ- ਅਹ ਰਾਜੀਵ ਗਾਂਧੀ ਮਰਵਾਤਾ, ਸੰਜੇ ਗਾਂਧੀ ਮਰਵਾਤਾ।
ਕਿੰਨੇ ਮਰਵਾਤਾ?
ਇਹ ਕਹਿੰਦੇ ਨੇ ਨਹੀਂ ਨੇ ਮਰਵਾਤਾ।
ਉਦੋਂ ਸਾਡੇ ਦੋ ਸੀਟਾਂ ਹੁੰਦੀਆਂ ਸੀ, ਅਸੀਂ ਕਿੱਥੋਂ ਮਰਵਾਤੇ?
ਇਹ ਤੇ ਹੁਣ ਤੁਹਾਡੇ ਪੱਲੇ ਕੀ ਰਹਿਣਾ? ਕੱਖ ਨਹੀਂ ਰਹਿਣਾ।
ਸਿਵਾਏ ਇੱਕ ਬੱਤੀ ਫਰੀ ਦੇ ਇਲਾਵਾ ਬਾਕੀ ਲੁੱਟ ਮਾਰ, ਖੋਹਾਂ, ਸਮਝੇ ਨਹੀਂ, ਕੋਈ ਸੁਣਾਈ ਨਹੀਂ। ਜੇ ਬੱਤੀਆਂ ਚੱਲ ਜਾਣ ਤੇ ਭੈਣ ਚੋ ਫੋਨ ਕਰੋ, ਉਹ- ਕੋਈ ਜਵਾਬ ਕੋਈ ਨਹੀਂ।
ਹੂੰ ਹਾਲਾਤ ਨੇ ਤੇ ਕਾਂਗਰਸ ਕਿਉਂ?
ਕਾਂਗਰਸ ਦੀ ਸਰਕਾਰ ਆਣੀ ਚਾਹੀਦੀ।
ਕਾਂਗਰਸ ਕਿਉਂ? ਤੇ ਲੋਕੀ ਦੁਖੀ ਸੀਗੇ ਪਿਛਲੀ ਵਾਰ ਤਾਂ।
ਦੁਖੀ ਹੀ ਨਾ, ਤੇ ਇਹਨੇ ਕਿਹੜਾ ਸੁੱਖ ਪਾਤਾ।
ਕੀ ਆ ਕਿ ਇੰਨੀ ਕੁ ਜ਼ਿਆਦਾ ਭ੍ਰਿਸ਼ਟਾਚਾਰ ਹੋ ਗਿਆ ਹੈ। ਇੰਨਾ ਕੁ ਤਹਿਸੀਲ ਚਲ ਜਾਓ, ਰਜਿਸਟਰੀ ਕਰਵਾਉਣ ਚਲ ਜਾਓ, ਜਿਹੜਾ ਤਹਿਸੀਲਦਾਰ ਤਿੰਨ ਹਜ਼ਾਰ ਰੁਪਏ ਲੈਂਦਾ ਸੀ, ਅੱਜ ਪੰਜ ਹਜ਼ਾਰ ਰੁਪਏ ਲੈਂਦਾ। ਕਾਰਪੋਰੇਸ਼ਨ ਦਫ਼ਤਰ ਚਲ ਜਾਓ, ਐਨਓਸੀ ਬਾਰੇ, ਐਨਓਸੀ ਲੈਣ ਬਾਰੇ ਚਲ ਜਾਓ, ਉੱਥੇ ਦਸ ਹਜ਼ਾਰ ਰੁਪਏ ਰਿਸ਼ਵਤ ਹੈ ਨਾ। ਭ੍ਰਿਸ਼ਟਾਚਾਰ ਮੁਕਤ ਪੰਜਾਬ ਉਹਨਾਂ ਨੇ ਬਣਾਉਣਾ ਸੀ। ਸ਼ਹੀਦੇ ਆਜ਼ਮ ਭਗਤ ਸਿੰਘ ਦੇ ਨਾਂ ਦੇ ਉੱਤੇ ਇਹਨਾਂ ਨੇ ਵੋਟਾਂ ਵੀ ਮੰਗੀਆਂ। ਸ਼ਹੀਦ ਆਜ਼ਮ ਭਗਤ ਸਿੰਘ ਦੇ ਸਮਾਰਕ ਵੀ ਕਹੇ ਬਣਾਵਾਂਗੇ ਅਸੀਂ, ਸ਼ਹੀਦ ਰੰਗਲਾ ਪੰਜਾਬ ਬਣਾਵਾਂਗੇ, ਲੇਕਿਨ ਇਹਨਾਂ ਕੁਝ ਨਹੀਂ ਕੀਤਾ ਭਾਈ, ਬਿਲਕੁਲ ਜ਼ੀਰੋ, ਫੇਲ ਹੋ ਗਿਆ ਹੈ ਮਾਨ, ਭਗਵੰਤ ਮਾਨ ਬਿਲਕੁਲ ਫੇਲ ਹੈ, ਜ਼ੀਰੋ ਹੈ। ਆਮ ਆਦਮੀ ਪਾਰਟੀ ਦੇ ਬਹੁਤ ਲੋਕਾਂ ਨੇ ਫੇਥ ਕੀਤਾ ਵੀ ਚਲੋ ਇਹ ਨਵੀਂ ਪਾਰਟੀ ਹੈ, ਭਗਵੰਤ ਮਾਨ ਇੱਥੋਂ ਦਾ ਪੰਜਾਬ ਦਾ ਕੁਝ ਕਰੇਗਾ, ਲੇਕਿਨ ਇਹਨੇ ਬੇੜਾ ਹੀ ਗਰਕ ਕਰਤਾ ਪੰਜਾਬ ਦਾ। ਅੱਜ ਸਭ ਤੋਂ ਵੱਡਾ ਲਾਅ ਐਂਡ ਆਰਡਰ ਚੱਲਦੇ ਪਏ ਬੰਦੇ ਕੋਲ ਦਸ ਰੁਪਏ ਹੋਣ, ਚਾਕੂ ਮਾਰ ਕੇ ਖੋਹ ਲੈਂਦੇ ਨੇ। ਦਸ ਰੁਪਏ ਕੀ ਚੀਜ਼ ਹੈ?
ਇਹ ਤਾਂ ਹੁਣ ਮੋਦੀ ਵਰਗੇ ਵੀ ਹੈਗੇ ਹਨ, ਇਹ ਵੀ ਬਸ ਉਹੀ ਰਬੜ ਦਾ ਮਾਮਾ ਹੀ ਦੇਖਦੇ ਦੇਖੀ ਹੈ ਨੱਬੀ ਆ।
ਕਹਿੰਦਾ ਮਤਲਬ ਹੂੰ
ਭਾਈ ਨਵਜੋਤ ਸਿੰਘ ਸਿੱਧੂ ਨੂੰ ਕੰਮ ਨਹੀਂ ਕਰਨ ਦਿੱਤਾ।
ਹੂੰ
ਉਹਨੂੰ ਕੰਮ ਕਰਨ ਦਾ ਮੌਕਾ ਤੇ ਦੇਣ ਇੱਕ ਵਾਰੀ। ਜੇ ਉਹ ਨਾ ਸਵਾਰੇ, ਪੰਜਾਬ ਸਵਾਰਨ ਵਾਲਾ ਬੰਦਾ ਸੋਨੇ ਦੀ ਚਿੜੀ ਬਣਾ ਦੇਗਾ। ਇੱਕ ਵਾਰੀ ਸਿੱਧੂ ਸਾਹਿਬ ਨੂੰ ਆਉਣ ਤੋਂ ਦੋ ਦੁਬਾਰਾ।
ਜੋ ਲੱਗਦਾ ਹੈ ਕਿ ਜੋ ਉਹਨਾਂ ਵੱਲੋਂ ਵਾਅਦੇ ਕੀਤੇ ਜਾਂਦੇ ਸਨ, ਕਿਹਾ ਜਾਂਦਾ ਸੀ ਕਿ ਲਿਕਰ ਅਮਾਉਂਟ ਤੋਂ ਇੰਨਾ ਪੈਸਾ ਮਿਲੇਗਾ, ਰੇਤ ਮਾਫੀਆ ਤੋਂ ਇੰਨਾ ਪੈਸਾ ਮਿਲੇਗਾ, ਤੇ ਉਸ ਤੋਂ ਬਾਅਦ ਸੇਮ ਡਾਇਲੋਗ ਜਿਹੜੇ ਸੀਗੇ ਭਗਵੰਤ ਮਾਨ ਦੇ ਸਾਹਮਣੇ ਆਉਂਦੇ ਸੀ। ਕੀ ਲੱਗਦਾ ਹੈ ਕਿ ਅ, ਉਹਨਾਂ ਨੂੰ ਕਾਪੀ ਕਰਦੇ ਰਹੇ ਲੇਕਿਨ ਉਹਨਾਂ ਕੋਲ ਸਿੱਖ ਨਹੀਂ ਕੁਝ ਪਾਏ? ਤੁਹਾਨੂੰ ਲੱਗਦਾ ਹੈ ਕਿ ਯੂਥ ਜਿਹੜਾ ਆ ਇਸ ਵਾਰ ਚੇਂਜ ਨਜ਼ਰ ਆਏਗਾ, ਕਿਉਂਕਿ ਆਮ ਆਦਮੀ ਪਾਰਟੀ ਨੂੰ ਬਾਨਵੇਂ ਦੇ ਕਰੀਬ ਵਿਧਾਇਕ ਦਿੱਤੇ, ਉਸ ਤੋਂ ਬਾਅਦ ਇਕਾਨਵੇਂ ਰਹਿ ਗਏ ਕਿਉਂਕਿ ਜਲੰਧਰ ਵਾਲੇ ਤੇ ਛਾਲ ਮਾਰ ਕੇ ਬੀਜੇਪੀ 'ਚ ਚਲੇ ਗਏ। ਕੀ ਲੱਗਦਾ ਕਿ ਲੋਕ ਠੱਗੇ ਠੱਗੇ ਮਹਿਸੂਸ ਕਰ ਰਹੇ ਨੇ?
ਲੱਗਦਾ ਕੀ ਹੈ, ਠੱਗੇ ਹੀ ਨੇ ਮੁੰਡੇ ਨੇ।
ਹਜ਼ਾਰ ਰੁਪਇਆ ਲੱਗਦਾ ਆਊਗਾ?
ਮਤਲਬ ਹੀ ਨਹੀਂ ਭਾਈ, ਜੇ ਆਉਣਾ ਹੁੰਦਾ ਤੇ ਹੁਣ ਦੋ ਸਾਲ ਹੋ ਗਏ ਆ, ਦੋ ਸਾਲ ਚ ਨਹੀਂ ਆਇਆ ਤੇ ਹੁਣ ਆ ਜਾਏਗਾ।
ਭਾਜੀ ਕੀ ਕਹੇ ਤੁਸੀਂ?
ਮੈਂ ਕਿਹਾ ਕਰਜ਼ਾ ਹੀ ਕਿਉਂ ਚੁੱਕਦੇ ਪਝੱਤਰ ਹਜ਼ਾਰ ਕਰੋੜ ਦਾ ਦੇਣਾ ਹੁੰਦਾ ਕਿਸੇ ਨੂੰ? ਇਹਨਾਂ ਦੇ ਆਪਣੇ ਢਿੱਡ ਭਰ ਜਾਣ, ਉਹ ਹੀ ਬਥੇਰੇ ਨੇ।
ਹੁਣ ਆ ਉਹੀ ਚਾਰ ਸੌ ਪਝੱਤਰ, ਪੰਜ ਸੌ ਹੀ ਲਾ ਲਓ, ਪੰਜ ਸੌ ਲਾ ਲਓ, ਦੋ ਦਸ ਦਸ ਵੀਹ ਰੁਪਏ ਹੈ ਤੇ ਕਿਹੜੀ ਗੱਲ ਹੈ?
ਚਾਰ ਸੌ ਪਚੱਤਰ ਰੁਪਏ ਸੀ ਉਦੋਂ। ਸਮ੍ਰਿਤੀ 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 ਇਰਾਨੀ।
ਇਹ ਚੁੱਕ ਚੁੱਕ ਨਹੀਂ ਦੇ ਸੀ ਇਹ ਬੀਜੇਪੀ ਵਾਲੇ ਹੈ।
ਸਾਢੇ ਚਾਰ ਸੌ ਪਲੱਸ ਸਬਸਿਡੀ ਜੋੜੋ, ਕਿੰਨੇ ਪੈਸੇ ਬਣਦੇ?
ਹੂੰ ਮਤਲਬ ਕਿ ਹੁਣ ਸਬਸਿਡੀ ਆ ਰਹੀ ਹੈ ਤੁਹਾਡੇ ਕਹਿਣ ਦਾ ਮਤਲਬ?
ਉਹ ਕੁਝ ਵੀ ਨਹੀਂ ਖਾ ਗਿਆ, ਕੁਝ ਵੀ ਨਹੀਂ।
ਹੁਣ ਤੇ ਨਹੀਂ ਆ ਰਹੀ।
ਕ- ਕਾਂਗਰਸ ਪਾਰਟੀ ਦੇ ਪ੍ਰਿਯੰਕਾ ਵਾਡਰਾ ਨੇ ਕਿਹਾ ਕਿ ਮੇਰੀ ਮਾਂ ਨੇ ਮੰਗਲ ਸੂਤਰ ਦੇਸ਼ ਦੇ ਨਾਂ ਤੇ ਦਿੱਤਾ ਆ, ਮਤਲਬ ਕਿ ਵਾਰਿਆ ਵਾ।
ਦਿੱਤਾ। ਇਹਨੇ ਆਪਣੀ ਜਨਾਨੀ ਛੱਡਤੀ। ਇਹ ਮੋਦੀ ਨੇ ਆਪਣੀ ਜਨਾਨੀ ਛੱਡੀ,
ਪਹਿਲਾਂ ਸਾਰਾ
ਹਾਂ
ਉਹਦਾ ਮੰਗਲ ਸੂਤਰ ਕਿੱਥੇ ਗਿਆ? ਇੰਦਰਾ ਗਾਂਧੀ ਨੇ ਆਪਣਾ ਮੰਗਲ ਸੂਤਰ ਦਾਨ ਕੀਤਾ,
ਸੋਨੀਆ ਗਾਂਧੀ ਨੂੰ ਕਿਸੇ ਟਾਈਮ ਮੰਗਲਸੂਤਰ ਪਿਆ।
ਜੀ ਹਾਂ
ਉਹਨਾਂ ਨੇ ਹਰਬੰਸ ਵਾਰਿਆ। ਕਿੰਨੀ ਕੁਰਬਾਨੀ ਕਾਂਗਰਸ ਦੀ, ਛੱਤੀ ਛੱਤੀ ਗੋਲੀਆਂ ਖਾਧੀਆਂ।
ਮੈਂ ਕਿਹਾ ਦੱਸ।
ਹਾਂ।
ਇਹ ਮੋਦੀ ਨੇ ਖਾਧੀਆਂ ਕਦੀ ਗੋਲੀਆਂ?
ਪੰਜਾਬ 'ਚ ਹੋਣ ਵਾਲੀ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਲੋਕ ਅਤੇ ਖਾਸ ਤੌਰ ਤੇ ਅੰਮ੍ਰਿਤਸਰ ਦੇ ਲੋਕ ਕਿਸ ਤਰ੍ਹਾਂ ਦੇ ਉਮੀਦਵਾਰ ਦੇ ਉੱਤੇ ਆਪਣਾ ਦਾਅ ਖੇਡਣਗੇ, ਇਸ ਬਾਬਤ ਅਸੀਂ ਜਾਣਕਾਰੀ ਲੈਣ ਵਾਸਤੇ ਪਹੁੰਚੇ ਹਾਂ ਅੰਮ੍ਰਿਤਸਰ ਦੇ ਕੰਪਨੀ ਬਾਗ 'ਚ, ਜਿੱਥੇ ਕਿ ਲੋਕ ਆਪਣੀ ਸਿਹਤ ਨੂੰ ਠੀਕ ਕਰਨ ਵਾਸਤੇ ਪਹੁੰਚਦੇ ਨੇ ਅਤੇ ਪੰਜਾਬ ਦੀ ਸਿਆਸਤ ਨੂੰ ਵੀ ਠੀਕ ਕਰਨ ਵਾਸਤੇ ਪਹੁੰਚਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਾਫੀ ਭੀੜ ਭਾੜ ਇਲਾਕੇ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ ਤੇ ਜਾਣਨ ਦੀ ਵੀ ਅ, ਲੋਕਾਂ ਨਾਲ ਕੋਸ਼ਿਸ਼ ਵੀ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ ਕਿ ਅ, ਕਿਸ ਤਰ੍ਹਾਂ ਦੀ ਨਬਜ਼ ਜਿਹੜੀ ਹੈ ਉਹਨਾਂ ਵੱਲੋਂ ਟਟੋਲੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਹਰ ਇੱਕ ਵਰਗ ਦਾ ਵਿਅਕਤੀ ਜਿਹੜਾ ਹੈ ਮੌਜੂਦ ਰਹਿੰਦਾ ਹੈ ਤੇ ਆਪਣੀ ਸਿਹਤ ਨੂੰ ਅ, ਠੀਕ ਕਰਨ ਵਾਸਤੇ ਉਹ ਇੱਥੇ ਪਹੁੰਚਦਾ ਹੈ ਤੇ ਨਾਲ ਨਾਲ ਹੀ ਪੰਜਾਬ ਦੀ ਸਿਆਸਤ ਤੇ ਵੀ ਪੂਰੀ ਗੱਲਬਾਤ ਜਿਹੜੀ ਹੈ ਉਹਨਾਂ ਦੀ ਆਪਸ ਸਾਥ ਵਿੱਚ ਜਿਹੜੀ ਹੈ ਉਹ ਵੇਖਣ ਨੂੰ ਮਿਲਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਇੱਕ ਪਾਸੇ ਆਪਣੀਆਂ ਟਾਹਣੀਆਂ ਲਾ ਕੇ ਬੈਠੇ ਹੋਏ ਨੇ ਤੇ ਇਸ ਟਾਹਣੀਆਂ ਦੇ ਦੌਰਾਨ ਆਪਸ ਦੇ ਵਿੱਚ ਸਿਆਸਤ ਨੂੰ ਲੈ ਕੇ ਵੀ ਜ਼ਰੂਰ ਗੱਲਾਂ ਬਾਤਾਂ ਜਿਹੜੀਆਂ ਨੇ ਕੀਤੀਆਂ ਜਾਂਦੀਆਂ ਨੇ, ਕਿਉਂਕਿ ਸਿਆਸੀ ਅ, ਗਲਿਆਰਾ ਲਗਾਤਾਰ ਹੀ ਭਖਦਾ ਜਾ ਰਿਹਾ ਹੈ ਤੇ ਸਿਆਸੀ ਗਲਿਆਰੇ ਦੇ ਦੌਰਾਨ ਅ, ਅੰਮ੍ਰਿਤਸਰ ਦੇ ਲੋਕ ਕਿਸ ਉਮੀਦਵਾਰ ਦੇ ਉੱਤੇ ਆਪਣਾ ਦਾਅ ਖੇਡਣਗੇ, ਇਸ ਬਾਬਤ ਵੀ ਅ, ਗੱਲਬਾਤ ਕੀਤੀ ਜਾਵੇਗੀ ਅਤੇ ਦੋ ਸਾਲ ਦੇ ਕਾਰਗੁਜ਼ਾਰ ਨੂੰ ਕਿਸ ਤਰ੍ਹਾਂ ਦੇਖਦੇ ਨੇ ਅ, ਆਮ ਆਦਮੀ ਪਾਰਟੀ ਦੀ, ਉਹ ਵੀ ਅ, ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਦੋ ਸਾਲ ਤੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਦੌਰਾਨ ਕਿਹੜੇ-ਕਿਹੜੇ ਕੰਮ ਹੋਏ ਨੇ, ਇਸ ਬਾਬਤ ਵੀ ਜਾਣਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਕਈ ਅ, ਬਜ਼ੁਰਗ ਜਿਹੜੇ ਨੇ ਇੱਥੇ ਮੌਜੂਦ ਨੇ, ਗੱਲਬਾਤ ਵੀ ਕਰ ਲੈਂਦੇ ਹਾਂ ਤੇ ਜਾਣਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਅ, ਅੰਕਲ, ਕੀ ਕਹਿਣਾ ਚਾਹੋਗੇ? ਅ, ਸਿਹਤ ਵੀ ਤੰਦਰੁਸਤ ਕੀਤੀ ਜਾ ਰਹੀ ਹੈ ਤੇ ਪੰਜਾਬ ਨੂੰ ਕਿੱਦਾਂ ਤੰਦਰੁਸਤ ਕੀਤਾ ਜਾ ਸਕਦਾ ਹੈ ਜੀ?
ਮਸਤ ਬਹੁਤ ਵਧੀਆ ਹੈ। ਕਿਉਂ ਜੀ? ਸਿੱਧੀ ਗੱਲ ਆ। ਕੋਈ ਗੱਲ ਨਹੀਂ, ਜਿਹੜੇ ਹੈ ਕਿਸੇ ਨੇ ਫਿਰ ਗੱਲ ਗਲਤ ਹੋ ਜਾਂਦੀ।
ਲੱਗਦਾ ਹੈ ਕਿ ਅੰਕਲ ਦੋ ਸਾਲ ਦਾ ਜਿਹੜਾ ਕਾਰਗੁਜ਼ਾਰ ਨਿਕਲਦਾ ਪਿਆ ਸਰਕਾਰ ਦਾ ਵਧੀਆ ਤੁਹਾਨੂੰ ਨਜ਼ਰ ਆ ਰਿਹਾ? ਕਿੰਨਾ ਕੁ ਕਾਰਗੁਜ਼ਾਰ ਜਿਹੜਾ ਹੈ ਉਹਨਾਂ ਦਾ ਵਧੀਆ ਤੁਹਾਨੂੰ ਨਜ਼ਰ ਆਇਆ ਅੱਜ ਤੱਕ?
ਮੈਂ ਕਿਹਾ ਨਹੀਂ ਤੇ ਗੱਲ ਕਰਨੀ ਤੇ ਫਿਰ ਤੁਸੀਂ ਇੱਥੇ ਗੱਲ ਕਰੋ।
ਅੰਕਲ, ਕੀ ਕਹਿਣਾ ਚਾਹੋਗੇ ਤੁਸੀਂ ਜੀ?
ਦੇਖੋ, ਗੱਲ ਆ ਕਿ ਕਾਰਗੁਜ਼ਾਰ ਸਹੀ ਨਹੀਂ ਨਜ਼ਰ ਆਉਂਦਾ ਪਿਆ।
ਅੱਛਾ ਜੀ।
ਸਵਾਏ ਇੱਕ ਬੱਤੀ ਫਰੀ ਦੇ ਇਲਾਵਾ ਬਾਕੀ ਲੁੱਟ ਮਾਰ, ਖੋਹਾਂ, ਸਮਝੇ ਨਹੀਂ, ਕੋਈ ਸੁਣਾਈ ਨਹੀਂ। ਜੇ ਬੱਤੀਆਂ ਚੱਲ ਜਾਣ ਤੇ ਭੈਣ ਚੋ ਫੋਨ ਕਰੋ, ਉਹ- ਉਹ ਜਵਾਬ ਕੋਈ ਨਹੀਂ, ਸਮਝੇ ਨਹੀਂ।
ਹੂੰ ਲੇਕਿਨ ਆਮ ਆਦਮੀ ਪਾਰਟੀ ਕਹਿ ਰਹੀ ਕਿ ਦੋ ਸਾਲ ਤੋਂ ਲਗਾਤਾਰ ਅਸੀਂ ਪੰਜਾਬ ਦੇ ਲੋਕਾਂ ਦਾ ਬਹੁਤ ਭਲਾ ਕਰਦੇ ਪਏ। ਕਿੰਨਾ ਕੁ ਭਲਾ ਹੋਇਆ?
ਕੁਛ ਵੀ ਨਹੀਂ ਭਲਾ ਕਰ ਰਹੇ, ਸਵਾਏ ਇੱਕ ਬਿਜਲੀ ਫਰੀ ਦੇ ਹੋਰ ਨਹੀਂ ਕੋਈ ਭਲਾ ਕਰ ਰਹੇ।
ਹੂੰ
ਤੁਸੀਂ ਕਹੋ ਤੇ।
ਤੇ ਅੰਮ੍ਰਿਤਸਰ ਦੇ ਵਿੱਚ ਸਾਂ- ਚਾਰ ਉਮੀਦਵਾਰ ਨੇ ਜਿਹੜੇ ਪ੍ਰਮੁੱਖਤਾ ਤੇ ਆ, ਗੁਰਜੀਤ ਸਿੰਘ ਔਜਲਾ ਨੇ, ਅ, ਅ- ਅਨਿਲ ਜੋਸ਼ੀ ਨੇ, ਅ, ਕੁਲਦੀਪ ਸਿੰਘ ਧਾਰੀਵਾਲ ਨੇ, ਤਰਨਜੀਤ ਸਿੰਘ ਸੰਧੂ ਨੇ। ਤੁਹਾਨੂੰ ਲੱਗਦਾ ਕਿ ਚੌਹਾਂ ਦੇ ਵਿੱਚੋਂ ਕਿਹੜਾ ਕੈਂਡੀਡੇਟ ਤੁਹਾਨੂੰ ਲੱਗਦਾ ਕਿ ਸਟਰੋਂਗ ਹੈਗਾ ਤੁਹਾਡੇ ਮੁਤਾਬਕ ਅਜੇ ਤੱਕ?
ਸਾਨੂੰ ਤਾਂ ਦੋ ਹੀ ਨੇ ਸੌ ਸਟਰਾਉਣ ਲੱਗਦੇ, ਇੱਕ ਔਜਲਾ ਤੇ ਇੱਕ ਉਹ ਆਪਣਾ ਕੀ ਕਹਿੰਦੇ ਜੋਸ਼ੀ, ਬਸ।
ਜੋਸ਼ੀ। ਕੀ ਦੋ ਦੋਨਾਂ ਕਿਉਂ, ਕੀ ਕਾਰਨ ਹੈ?
ਇਹ ਧਾਲੀਵਾਲ ਨਹੀਂ ਬਣੇਗਾ।
ਉਹ ਕਹਿੰਦੇ ਅਸੀਂ ਦੋ ਸਾਲ 'ਚ ਆਮ ਆਦਮੀ ਪਾਰਟੀ ਨੇ ਕੰਮ ਹੀ ਬੜੇ ਕਰਤੇ, ਕਹਿੰਦੇ ਦੂਜੀਆਂ ਸਰਕਾਰਾਂ ਲਾਸਟ ਸਾਲਾਂ 'ਚ ਕਰ।
ਕੰਮ ਕੁਛ ਵੀ ਨਹੀਂ ਕੀਤੇ ਮਹਾਰਾਜ, ਮੰਨੋ ਦੀ ਸਾਡੀ ਗੱਲ।
ਹੂੰ
ਸਿਵਾਏ ਇੱਕ ਬਿਜਲੀ ਫ੍ਰੀ, ਹੋਰ ਕੋਈ ਕੰਮ ਨਹੀਂ ਹੈਗਾ। ਨਾ ਝਾ- ਨਾ ਕੋਈ ਝਾੜੂ ਦੇਣ ਆਉਂਦਾ, ਨਾ ਮ- ਚੁੱਕਣ ਕ- ਕੂੜਾ ਚੁੱਕਣ ਆਉਂਦਾ।
ਹੂੰ ਕਹਿੰਦੇ ਪੈਸੇ ਜੇ ਬਿਜਲੀ ਫ੍ਰੀ ਕੀਤੀ ਤਾਂ ਉਹਦੇ ਪੈਸੇ ਵੀ ਬਚਦੇ ਹੋਣਗੇ, ਪਾਕਟ 'ਚ ਬਚਦੇ ਆ ਜੀ ਕੁਝ ਪੈਸੇ?
ਉਹ ਉਹ ਬਿੱਲ ਜਿਹੜਾ ਨਹੀਂ, ਦੋ ਤਿੰਨ ਹਜ਼ਾਰ ਨਹੀਂ ਆਉਂਦਾ, ਉਹ ਨਹੀਂ ਆਉਂਦਾ ਪਿਆ ਬਸ।
ਹੂੰ
ਹੁਣ ਤਾਂ ਲੋਕੀ ਫ- ਅ- ਛੱਤਾਂ ਦੇ ਉੱਤੇ ਉਹ ਲਵਾਉਣ ਲੱਗ ਪਏ ਰੂਪ ਉਹ ਜ- ਜਿਹੜੀ ਸੋਲਰ ਸਿਸਟਮ ਬੜੇ ਸਾਡੇ ਇਲਾਕੇ ਲੱਗਾ ਹੈ ਲਾਰਨ ਸੋਲ।
ਸੋਲਰ ਸਿਸਟਮ। ਹੂੰ ਹੂੰ ਬੱ- ਬੱਤੀ ਦੇ ਕੱਟ ਲੱਗਣ ਲੱਗ ਪਏ, ਮੈਂ ਸੁਣਿਆ ਕਹਿੰਦੇ ਗਰਮੀ ਸ਼ੁਰੂ ਹੋ ਗਈ।
ਹਾਂਜੀ, ਆਹੋ, ਜਦੋਂ ਲ- ਬਹੁਤ ਜ਼ਿਆਦਾ ਲੱਗਦੇ ਆ। ਜੇ ਤੁਹਾਨੂੰ ਕਿ ਸੱਤ ਸੱਤ ਦਿਨ ਪੰਜ ਵਜੇ ਤੱਕ ਆਉਂਦੀ ਹੈ ਬਾਹਰ, ਦਸ ਵਜੇ ਆ ਕੇ
ਹੂੰ ਹੂੰ
ਬੱਤੀ ਬਹੁਤ ਜਾਂਦੀ ਹੋਏ, ਪਰ ਹੁਣ ਥੋੜ੍ਹੇ ਦਿਨਾਂ, ਇੱਕ ਦੋ ਦਿਨਾਂ ਨਹੀਂ ਜਾਂਦੀ ਪਈ, ਜਦੋਂ ਮੀਂਹ ਮੂੰਹ ਵਸੇ ਜਾਂਦੀ ਹੈ ਜ਼ਿਆਦਾ।
ਹੂੰ ਅੰਕਲ, ਤੁਹਾਡਾ ਤੁਹਾਡੀ ਏਜ ਵੀ ਕਾਫੀ ਹੈ, ਤੁਸੀਂ ਕਦੀ ਦੇਖਿਆ ਸਿਆਸਤਦਾਨ ਜਿਸ ਤਰ੍ਹਾਂ ਦੇ ਹੁਣ ਬਿਆਨਬਾਜ਼ੀਆਂ ਕਰਦੇ ਨੇ, ਇਸ ਤਰ੍ਹਾਂ ਦੀ ਬਿਆਨਬਾਜ਼ੀਆਂ ਕਦੀ ਇਨ ਫਿਊਚਰ ਸੁਣਿਆ ਸੀਗਾ ਕਿ ਇਸ ਤਰ੍ਹਾਂ ਦੀ ਬਿਆਨਬਾਜ਼ੀ?
ਹਾਂ, ਤੇ ਸੋ ਨਾ ਮੈਂ ਆਪ ਕੱਲ ਬਗਿਆ ਐਵੇਂ ਭੈਣ ਚੋਦ ਉਹਦੀ ਉਹ ਬਹੁਤ ਬਹੁਤ ਗਲਤ ਰਾਜਨੀਤੀ ਹੋ ਗਈ।
ਬਹੁਤ ਗਲਤ ਰਾਜਨੀਤੀ, ਬਹੁਤ ਗਲਤ। ਹਿੰਦੂ ਮੁਸਲਮਾਨ ਫਲਾਣਾ।
ਹਾਂ, ਇਹ ਮੀਡੀਆ ਦਾ ਇੰਨਾ ਕੁ ਭੜਕਾਉਂਦਾ ਪਿਆ, ਪੁੱਛੋ ਹੀ ਕੋਈ ਨਾ। ਇਹ ਟੀਵੀ ਦੇਖੀ ਨੇ ਕਦੇ ਅੱਜ ਤੱਕ, ਕਦੀ ਇੰਡੀਆ, ਕਦੀ ਫਲਾਣਾ, ਇੱਕੋ ਚੀਜ਼ ਦੀ ਮਾਰੀ ਲੜ ਲਈ ਜਾਂਦੀ, ਸਭ ਇੱਕੋ ਹੀ ਆ।
ਹੂੰ ਹੂੰ
ਕਰਨਾਟਕਾ ਦੇ ਵਿੱਚ ਇਹਦਾ ਬੇੜਾ ਗਰਕ ਹੋ ਜਾਣਾ ਮੋਦੀ ਦਾ।
ਹਾਂ ਹਾਂ।
ਸੋ ਅ, ਹੋਰ ਵੀ ਪ- ਭਾਜੀ ਨੇ ਗੱਲਬਾਤ ਕਰ ਲੈਣੇ। ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਕੀ ਕਹਿ ਰਹੇ ਹੋ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ?
ਕਾਂਗਰਸ ਦੀ ਸਰਕਾਰ ਆਣੀ ਚਾਹੀਦੀ।
ਸਰ ਕਾਂਗਰਸ ਕਿਉਂ? ਕਾਂਗਰਸ ਕਿਉਂ? ਤੇ ਲੋਕੀ ਦੁਖੀ ਸੀਗੇ ਪਿਛਲੀ ਵਾਰ ਤਾਂ।
ਦੁਖੀ ਹੀ ਨਾ, ਤੇ ਇਹਨੇ ਕਿਹੜਾ ਸੁੱਖ ਪਾਤਾ?
ਹਾਂ, ਨਹੀਂ, ਉਹ ਕਹਿੰਦੇ ਦੋਵਾਂ ਸਾਲਾਂ 'ਚ ਬਹੁਤ ਵੀ ਕੰਮ ਕਰਤੇ ਅਸੀਂ ਜੀ।
ਕੀ ਕੰਮ ਕੀਤਾ? ਬੱਤੀ ਫਰੀ ਦਿੱਤੀ ਹੈ ਨਾ, ਤੇ ਦਿੱਤੀ ਕਿਹਨੂੰ ਆ?
ਹੂੰ
ਇਹਦੇ ਨਾਲ ਤੇ ਚੰਨੀ ਚੰਗਾ ਸੀ, ਹਰ ਇੱਕ ਨੂੰ ਬਿਜਲੀ ਫਰੀ ਉਹਨੇ ਹਰ ਇੱਕ ਨੂੰ ਕੀਤੀ ਸੀ ਨਾ।
ਹੂੰ ਇੱਕ ਸੌ ਗਿਆਰਾਂ ਦਿਨ ਚੰਨ- ਚੰਨੀ ਦੇ ਯਾਦ ਕਰਦੇ ਹੋ? ਕਹਿੰਦੇ ਇੱਕ ਸੌ ਗਿਆਰਾਂ ਦਿਨ ਉਹਨੇ ਯਾਦ ਕ- ਕੰਮ ਕੀਤਾ ਸੀਗਾ ਚਰਨਜੀਤ ਸਿੰਘ ਚੰਨੀ ਨੇ ਮੁੱਖ ਮੰਤਰੀ ਦੋ ਤੇ, ਉਹ ਯਾਦ ਕਰਦੇ ਹੋ ਚੰਨੀ ਦਾ ਦਿਨ?
ਚੰਗੇ ਕੀਤੇ ਉਹਨੇ ਕੰਮ,
ਅੰਮ੍ਰਿਤ
ਮਾੜਾ ਕੀਤਾ? ਬਿਜਲੀ ਤਾਂ ਉਹਨੇ ਫਰੀ ਕਰਾਈ ਹੈ,
ਹੂੰ
ਬਿਜਲੀ ਉਹਨੇ ਫਰੀ ਕਰਾਈ ਹੈ।
ਹੂੰ ਲਾਲ ਲਕੀਰਾਂ ਦੇ ਜਿਹੜੇ ਘਰ ਸੀਗੇ ਉਹ ਵੀ ਲੋਕਾਂ ਨੂੰ ਦਵਾਏ ਸੀਗੇ ਉਹਨਾਂ ਨੇ।
ਹਾਂ,
ਕਦੀ ਗੱਲਬਾਤ ਹੁੰਦੀ ਹੈ ਇੱਥੇ ਕਿ ਕਿਹੜਾ ਉਮੀਦਵਾਰ ਜਿੱਤਣਾ ਚਾਹੀਦਾ ਚੌਹਾਂ ਦੇ ਵਿੱਚ?
ਔਜਲਾ,
ਕੌਣ ਕੌਣ ਜਿੱਤਾ ਹੈ?
ਔਜਲਾ।
ਉਹ ਕੀ ਕਹਿਣਾ ਚਾਹੋਗੇ ਤੁਸੀਂ, ਪੰਜਾਬ ਦੀ ਸਿਆਸਤ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਮੈਂ ਸਰ ਪੰਜਾਬ ਦੀ ਸਿਆਸਤ ਨੂੰ ਐਕਚੁਅਲੀ ਪਤਾ ਕੀ ਗੱਲ ਹੈ, ਜਦੋਂ ਮਾਨ ਸਰਕਾਰ ਆਈ ਸੀ ਨਾ, ਮਾਨ ਸਰਕਾਰ ਨੇ ਆਉਣ ਤੇ ਬਹੁਤ ਜ਼ਿਆਦਾ ਵਾਅਦੇ ਕੀਤੇ ਸੀ।
ਜੀ ਜੀ
ਹੁਣ ਇਹਨਾਂ ਨੇ ਪਬਲਿਕ ਨੂੰ ਬੇਵਕੂਫ ਬਣਾ ਕੇ, ਪਬਲਿਕ ਤੰਗ ਸੀ ਹਰ ਇੱਕ ਪਾਰਟੀ ਤੋਂ, ਤੇ ਉਹਨਾਂ ਨੇ ਇਹਨਾਂ ਨੂੰ ਬਾਨਵੇਂ ਦੀਆਂ ਬਾਨਵੇਂ ਸੀਟਾਂ ਜਿਤਾਈਆਂ ਵੀ ਇਹ ਪੰਜਾਬ ਵਾਸਤੇ ਕੁਝ ਕਰਨਗੇ। ਅੱਜ ਮੇਨ ਪੁਆਇੰਟ ਕੀ ਹੈ ਕਿ ਇੰਨੀ ਕੁ ਜ਼ਿਆਦਾ ਭ੍ਰਿਸ਼ਟਾਚਾਰ ਹੋ ਗਿਆ ਹੈ, ਇੰਨਾ ਕੁ ਤਹਿਸੀਲ ਚਲ ਜਾਓ, ਰਜਿਸਟਰੀ ਕਰਵਾਉਣ ਚਲ ਜਾਓ, ਜਿਹੜਾ ਤਹਿਸੀਲਦਾਰ ਤਿੰਨ ਹਜ਼ਾਰ ਰੁਪਇਆ ਲੈਂਦਾ ਸੀ, ਅੱਜ ਪੰਜ ਹਜ਼ਾਰ ਰੁਪਇਆ ਲੈਂਦਾ ਇੱਕ ਰਜਿਸਟਰੀ ਕਰਵਾਉਣ ਦਾ। ਕਾਰਪੋਰੇਸ਼ਨ ਦਫ਼ਤਰ ਚਲ ਜਾਓ, ਐਨ ਓ ਸੀ ਬਾਰੇ, ਐਨ ਓ ਸੀ ਲੈਣ ਬਾਰੇ ਚਲ ਜਾਓ, ਉੱਥੇ ਦਸ ਹਜ਼ਾਰ ਰੁਪਇਆ ਰਿਸ਼ਵਤ ਹੈ। ਮਾਨ ਸਾਹਿਬ ਨੇ ਅੱਜ ਤੋਂ ਦੋ ਮਹੀਨੇ ਪਹਿਲੇ ਐਲਾਨ ਕਰਤਾ, ਟੀਵੀ ਦੇ ਵਿੱਚ ਨਿਊਜ਼ ਆ ਗਿਆ, ਠੀਕ ਹੈ, ਅੱਜ ਤੱਕ 'ਚ ਵੀ ਆਇਆ,
ਕਈ ਚੈਨਲਾਂ ਤੇ ਆਇਆ,
ਕਈ ਚੈਨਲਾਂ ਤੇ ਨਿਊਜ਼ ਆਇਆ ਕਿ ਐਨਓਸੀ ਜਿਹੜੀ ਬੰਦ ਕਰ ਦਿੱਤੀ ਗਈ।
ਬੰਦ ਕਰ।
ਅੱਜ ਦੀ ਡੇਟ ਦੇ ਵਿੱਚ ਐਨਓਸੀ ਕੋਈ ਬੰਦ ਨਹੀਂ ਹੋਈ, ਐਨਓਸੀ ਐਜ਼ it is ਵੈਸੇ ਹੀ ਲਾਗੂ ਹੈ। ਭ੍ਰਿਸ਼ਟਾਚਾਰ ਸਭ ਤੋਂ ਮੇਨ ਮੁੱਦਾ ਕਿ ਭ੍ਰਿਸ਼ਟਾਚਾਰ ਇਹਨੇ ਬਹੁਤ ਵਧਾਤਾ। ਇਹ ਹੁਣ ਆਉਣ ਵਾਲੇ ਟਾਈਮ 'ਚ ਮਾਨ ਕਦੀ ਨਹੀਂ ਆਏਗਾ।
ਲੇਕਿਨ ਉਹ ਕਹਿੰਦੇ ਅਸੀਂ ਤੇ ਭ੍ਰਸ਼ਟਾਚਾਰ ਮੁਕਤ ਪੰਜਾਬ ਬਣਾਉਣ ਦੀ ਗੱਲ ਕਰ ਰਹੇ।
ਸਰ, ਇਹੋ ਹੀ ਨਾ, ਭ੍ਰਿਸ਼ਟਾਚਾਰ ਮੁਕਤ ਪੰਜਾਬ ਉਹਨਾਂ ਨੇ ਬਣਾਉਣਾ ਸੀ। ਸ਼ਹੀਦੇ ਆਜਮ ਭਗਤ ਸਿੰਘ ਦੇ ਨਾਂ ਦੇ ਉੱਤੇ ਇਹਨਾਂ ਨੇ ਵੋਟਾਂ ਵੀ ਮੰਗੀਆਂ, ਸ਼ਹੀਦ ਆਜਮ ਭਗਤ ਸਿੰਘ ਦੇ ਸਮਾਰਕ ਵੀ ਕਹੇ ਬਣਾਵਾਂਗੇ ਅਸੀਂ, ਸ਼ਹੀਦ ਰੰਗਲਾ ਪੰਜਾਬ ਬਣਾਵਾਂਗੇ, ਲੇਕਿਨ ਇਹਨਾਂ ਕੁਝ ਨਹੀਂ ਕੀਤਾ ਭਾਈ ਜੀ, ਬਿਲਕੁਲ ਜ਼ੀਰੋ, ਫੇਲ ਹੋ ਗਿਆ ਹੈ ਮਾਨ, ਭਗਵੰਤ ਮਾਨ ਬਿਲਕੁਲ ਫੇਲ ਹੈ, ਜ਼ੀਰੋ ਹੈ।
ਫਿਰ ਜਨਤਾ ਕਿੱਧਰ ਜਾਏਗੀ ਜੀ ਆਮ ਆਦਮੀ ਪਾਰਟੀ?
ਜਨਤਾ ਜਨਤਾ ਦੇਖੋ ਸਰ, ਐਕਚੁਅਲੀ ਕੀ ਹੈ ਕਿ ਜਨਤਾ ਜਿਹੜੀ ਹੈ ਨਾ, ਪਬਲਿਕ ਦੇਖਦੀ ਹੈ ਹਰ ਇੱਕ ਨੂੰ। ਪਬਲਿਕ ਨੇ ਪਹਿਲੇ ਅਕਾਲੀਆਂ ਨੂੰ ਦੇਖਿਆ, ਕਾਂਗਰਸ ਨੂੰ ਦੇਖਿਆ, ਠੀਕ ਹੈ, ਬੀਜੇਪੀ ਪੰਜਾਬ ਚ ਆ ਨਹੀਂ ਸਕਦੀ ਕਿਸਾਨ ਅੰਦੋਲਨ ਕਾਰਨ, ਠੀਕ ਹੈ। ਆਮ ਆਦਮੀ ਪਾਰਟੀ ਦੇ ਬਹੁਤ ਲੋਕਾਂ ਨੇ ਫੇਥ ਕੀਤਾ ਵੀ ਚਲੋ ਇਹ ਨਵੀਂ ਪਾਰਟੀ ਹੈ, ਭਗਵੰਤ ਮਾਨ ਇੱਥੋਂ ਦਾ ਪੰਜਾਬ ਦਾ ਕੁਝ ਕਰੇਗਾ, ਲੇਕਿਨ ਇਹਨੇ ਬੇੜਾ ਹੀ ਗਰਕ ਕਰਤਾ ਪੰਜਾਬ ਦਾ। ਅੱਜ ਸਭ ਤੋਂ ਵੱਡਾ ਲਾਅ ਐਂਡ ਆਰਡਰ, ਚੱਲਦੇ ਪਏ ਬੰਦੇ ਕੋਲ ਦਸ ਰੁਪਏ ਹੋਣ, ਚਾਕੂ ਮਾਰ ਕੇ ਖੋਹ ਲੈਂਦੇ। ਦਸ ਰੁਪਏ ਕੀ ਚੀਜ਼ ਹੈ?
ਕਹਿੰਦਾ ਮਤਲਬ ਲਾਅ ਐਂਡ ਆਰਡਰ ਫੇਲੀਅਰ ਹੈ।
ਬਿਲਕੁਲ fail, law and order fail, ਭ੍ਰਿਸ਼ਟਾਚਾਰ ਵੀ ਇਹ ਕੋਈ ਕੰਟਰੋਲ ਨਹੀਂ ਕਰ ਸਕਦੇ ਕਿਸੇ ਡਿਪਾਰਟਮੈਂਟ ਦੇ ਵਿੱਚ।
ਹੂੰ
ਅੱਜ ਤੁਸੀਂ ਕਿਸੇ ਚੌਰਾਹੇ 'ਤੇ ਚੱਲ ਜਾਓ, ਰੈੱਡ ਲਾਈਟ ਹੋਈ ਆ, ਤੁਸੀਂ ਮੋਟਰਸਾਈਕਲ ਕੱਢ ਕੇ ਜਾ ਰਹੇ ਹੋ, ਕੋਈ ਨਹੀਂ ਤੁਹਾਨੂੰ ਦੇਖ ਰਿਹਾ। ਪੰਜ ਪੰਜ ਪੁਲਿਸ ਦੇ ਕਰਮਚਾਰੀ ਖਲੋਤੇ ਹੋਣਗੇ, ਤੁਹਾਨੂੰ ਕਿਸੇ ਨੇ ਪੁੱਛਣਾ ਹੀ ਨਹੀਂ ਕਿੱਧਰ ਆ ਰਹੇ ਹੋ ਤੇ ਕਿੱਧਰ ਜਾ ਰਹੇ ਹੋ। ਇਸ ਕਰਕੇ ਇਹ ਸਰਕਾਰ ਫੇਲ ਹੈ।
ਲੇਕਿਨ ਮਾਨ ਸਾਹਿਬ ਕਹਿੰਦੇ ਨੇ ਕਿ ਲੋਕ ਜਿਹੜੇ ਦੂਸਰੀਆਂ ਪਾਰਟੀਆਂ ਸੀਗੀਆਂ, ਸਾਢੇ ਚਾਰ ਸਾਲ ਸੱਤਾ ਭੋਗਣ ਤੋਂ ਬਾਅਦ ਫਿਰ ਕੰਮ ਕਰਦੀਆਂ ਸੀਗੀਆਂ, ਲੇਕਿਨ ਅਸੀਂ ਪਹਿਲੇ ਦਿਨ ਤੋਂ ਡਿਲੀਵਰ ਕਰਨਾ ਸ਼ੁਰੂ ਕਰਤਾ, ਸਿਰਫ ਹਜ਼ਾਰ ਰੁਪਇਆ ਔਰਤਾਂ ਨੂੰ ਦੇਣ ਵਾਲਾ ਬਾਕੀ, ਉਹ ਵੀ ਜਲਦ ਦਿੱਤਾ ਜਾਏਗਾ।
ਮੈਂ ਕਹਿੰਦਾ ਜੀ ਇਹ ਸਾਬਤ ਕਰਨ ਇਹਨਾਂ ਕੰਮ ਕੀ ਕੀਤਾ, ਇੱਕ ਵੀ ਕੰਮ ਸਾਬਤ ਕਰਨ। ਰੋਡ ਦੀ ਹਾਲਤ ਦੇਖੋ, ਜਿਹੜਾ ਕੰਮ ਡਿਵੈਲਪਮੈਂਟ ਜਿਹੜੀ ਹੋ ਗਈ ਸੀ, ਠੀਕ ਹੈ, ਉਹੀ ਹੋਈ ਪਈ ਆ, ਉਸ ਤੋਂ ਅਦਰਵਾਈਜ਼ ਕੁਝ ਨਹੀਂ ਹੋਇਆ।
ਪਰ ਅੰਮ੍ਰਿਤਸਰ ਦੇ ਵਿੱਚ ਚਾਰ ਉਮੀਦਵਾਰ ਨੇ, ਗੁਰਜੀਤ ਸਿੰਘ ਔਜਲਾ ਨੇ, ਤਰਨਜੀਤ ਸਿੰਘ ਸੰਧੂ ਨੇ, ਕੁਲਦੀਪ ਸਿੰਘ ਧਾਰੀਵਾਲ ਨੇ, ਅਨਿਲ ਜੋਸ਼ੀ ਨੇ। ਕਿਹਨੂੰ ਲੋਕ ਪਸੰਦ ਕਰਦੇ ਹੋਏ ਨਜ਼ਰ ਆ ਰਹੇ ਜੇ ਨਬਜ਼ ਟਟੋਲੀ ਜਾਵੇ ਲੋਕਾਂ ਦੀ?
ਨਬਜ਼ ਟਟੋਲੀ ਜਾਏ, ਦੇਖੋ ਜੀ, ਜੋਸ਼ੀ ਸਾਹਿਬ ਨੇ ਬਹੁਤ ਕੰਮ ਕੀਤਾ ਆਪਣੇ ਟਾਈਮ ਤੇ, ਠੀਕ ਹੈ।
ਔਜਲਾ ਸਾਹਿਬ ਨੇ ਕੰਮ ਕੀਤਾ, ਲੇਕਿਨ ਜੋਸ਼ੀ ਸਾਹਿਬ ਨੇ ਬਹੁਤ ਜ਼ਿਆਦਾ ਕੰਮ ਕੀਤਾ ਅੰਮ੍ਰਿਤਸਰ ਵਾਸਤੇ। ਲੇਕਿਨ ਹੁਣ ਕੀ ਹੈ, ਪਾਰਟੀ ਬਦਲਣ ਕਰਕੇ ਉਹਨਾਂ ਦੀ ਇਮੇਜ ਥੋੜੀ ਖਰਾਬ ਹੋ ਗਈ ਹੈ, ਠੀਕ ਹੈ।
ਹੂੰ
ਫਿਰ ਵੀ ਲੋਕ ਅੱਜ ਵੀ ਜੋਸ਼ੀ ਸਾਹਿਬ ਨੂੰ ਪਸੰਦ ਕਰਦੇ ਨੇ, ਠੀਕ ਹੈ।
ਹੂੰ
ਔਜਲਾ ਸਾਹਿਬ ਜਿਹੜੇ ਆ, ਔਜਲਾ ਸਾਹਿਬ ਵੀ ਕੰਮ ਕਰਾਉਂਦੇ ਨੇ, ਪਬਲਿਕ ਨਾਲ ਚੱਲਦੇ ਆ, ਲੇਕਿਨ ਜੋ ਗੁੱਡਵਿਲ ਜੋਸ਼ੀ ਸਾਹਿਬ ਦੀ ਬਣ ਗਈ ਸੀ, ਉਹ ਇਹਨਾਂ ਦੀ ਨਹੀਂ ਬਣੀ।
ਲੇਕਿਨ ਕਹਿੰਦੇ ਜੋਸ਼ੀ ਨੂੰ ਤੇ ਹਰਾਉਣ ਵਾਲੇ ਉਹਨਾਂ ਦੇ ਨਜ਼ਦੀਕੀ ਸੀਗੇ, ਕਿਉਂਕਿ ਕਹਿੰਦੇ ਸੀਗੇ ਕਿ ਉਹਨਾਂ ਦੀ ਗੱਲ ਹੀ ਨਹੀਂ ਸੀ ਸੁਣਦੇ ਉਹ।
ਨਜ਼ਦੀਕ ਨਜ਼ਦੀਕੀ ਸਰ, ਉਦੋਂ ਇਸ ਤਰ੍ਹਾਂ ਹੋ ਗਿਆ, ਢਿੰਗਰਾ ਸਾਹਿਬ ਨਾਲ ਇਹਨਾਂ ਦੇ ਨਹੀਂ ਬਣੀ, ਹੋਰ ਦੋ ਤਿੰਨ ਐਮਐਲਏ ਉਹਨਾਂ ਨੇ ਬਣੀ, ਸਪੋਰਟ ਨਹੀਂ ਕੀਤੀ ਇਹਨਾਂ ਦੀ, ਉਹਦੇ ਕਾਰਨ ਇਹ ਹਾਰ ਗਏ।
ਹੂੰ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ? ਅੰਮ੍ਰਿਤਸਰ ਦੀ ਅ, ਸਿਆਸਤ ਦੀ ਗੱਲ ਕੀਤੀ ਜਾਵੇ ਤੇ ਬੜੇ ਵੱਡੇ ਵੱਡੇ ਸਿਆਸਤਦਾਨ ਇੱਥੇ ਨਜ਼ਰ ਆਏ ਨੇ, ਨਵਜੋਤ ਸਿੰਘ ਸਿੱਧੂ ਤੋਂ ਲੈ ਕੇ ਬੜੇ ਵੱਡੇ ਵੱਡੇ ਸਿਆਸਤਦਾਨ।
ਸਿੱਧੂ ਦਾ ਤਾਂ ਨਾਂ ਹੀ ਨਾ ਨਾ ਲਓ, ਸਿੱਧੂ ਤਾਂ ਹੈ ਹੀ ਬੇਕਾਰ।
ਕੀ ਲੱਗ ਕੀ ਕਹਿਣਾ ਚਾਹੋਗੇ ਕਿ ਜਿਹੜਾ ਪੰਜਾਬ ਅੰਮ੍ਰਿਤਸਰ ਦਾ ਕੌਣ ਵਿਅਕਤੀ ਜਿਹੜਾ ਹੈ ਲੋਕ ਸਭਾ ਦਾ ਮੈਂਬਰ ਬਣਨ ਤੋਂ ਬਾਅਦ ਜਿਹੜਾ ਭਲਾ ਕਰ ਸਕਦਾ ਹੈ?
ਦੇਖੋ ਜੀ, ਜਿਹੜੀ ਪਾਰਟੀ ਆਣ ਡਈ ਨਾ, ਇਹੀ ਜਿਹੜੀ ਆਮ ਆਦਮੀ ਪਾਰਟੀ ਬਿਲਕੁਲ ਤਰੀਕੇ ਨਾਲ ਹੀ ਕੰਮ ਕਰਦੀ ਪਈ ਹੈ, ਲੇਕਿਨ ਹਰ ਚੀਜ਼ ਨੂੰ ਟਾਈਮ ਲੱਗਦਾ, ਠੀਕ ਹੈ ਨਹੀਂ?
ਹੂੰ
ਹੁਣ ਇੰਨਾ ਮੈਂ ਪਹਿਲੇ ਖਜ਼ਾਨਾ ਖਾਲੀ ਸੀ, ਥੋੜਾ ਥੋੜਾ ਟਾਈਮ ਤਾਂ ਲੱਗਦਾ ਨਾ ਭਰਨ ਲੱਗਿਆ। ਹੁਣ ਜੇ ਇਹਨੇ ਬੱਤੀ ਕੀਤੀ ਹੈ, ਤਿੰਨ ਸੌ ਯੂਨਿਟ ਫ੍ਰੀ, ਛੇ ਸੌ ਯੂਨਿਟ ਦੋ ਮਹੀਨੇ ਦਾ ਕੀਤਾ ਹੀ ਹੈ ਨਾ, ਤੇ ਇਹ ਕੋਈ ਥੋੜਾ ਟਾਈਮ ਤਾਂ ਲੱਗਦਾ ਹੀ ਨਾ ਹਰ ਚੀਜ਼ ਨੂੰ। ਉਹ ਕਰੇਗਾ ਹੌਲੀ ਹੌਲੀ, ਸਭ ਕੁਝ ਕਰੇਗਾ।
ਹੂੰ
ਪਹਿਲੇ ਇਹ ਲੁੱਟ ਲੁੱਟ ਕਰੀ ਜਾਂਦੇ ਸੀ, ਕਰੀ ਜਾਂਦੇ ਸੀ, ਤੇ ਇਹਨੇ ਕਰਨਾ ਹੈ, ਇਹ ਨਹੀਂ ਨਹੀਂ ਕਰੇਗਾ। ਇਮਾਨਦਾਰ ਪਾਰਟੀ ਹੈ, ਕੋਈ ਟੈਨਸ਼ਨ ਨਹੀਂ।
ਹੂੰ ਤੁਸੀਂ ਇਮਾਨਦਾਰ ਪਾਰਟੀ ਦੀ ਗੱਲ ਕਰਦੇ ਪਏ, ਕਹਿੰਦੇ ਸੀਗੇ ਕਿ ਕਰਜ਼ਾ ਪੰਜਾਬ ਦਾ ਲੱਥੂਗਾ,
ਹੂੰ
ਪੰਜਾਹ ਹਜ਼ਾਰ ਕਰੋੜ ਰੁਪਏ ਕਰਜ਼ਾ ਲੈ ਲਿਆ ਇਹਨੇ ਪੰਜਾਬ ਦੇ ਉੱਤੇ।
ਲੇਕਿਨ ਦਸ ਦਸ ਹਜ਼ਾਰ ਕਰੋੜ ਰੁਪਇਆ ਹੋਰ ਕਰਜ਼ਾ ਜਿਹੜਾ ਪੰਜਾਬ ਤੇ ਚੜ ਗਿਆ। ਜਿਹੜਾ ਬੱਚਾ ਜੰਮਦਾ ਸੀਗਾ ਪਹਿਲਾਂ ਲੱਖ ਰੁਪਏ ਕਰਜ਼ਾ ਲੈ ਕੇ ਚੱਲਦਾ ਸੀ, ਹੁਣ ਦੋ ਲੱਖ ਰੁਪਏ ਉਹਦੇ ਕਰਜ਼ਾ ਹੋ ਗਿਆ।
ਇੱਕ ਬਿਜਲੀ ਫਰੀ ਨੂੰ ਨਾ ਦੇਖੋ,
ਕੀ ਲੱਗਦਾ ਨਹੀਂ ਕਿ ਆਪਾਂ ਨੂੰ ਮੁਫਤ ਦੇਣ ਦੇ ਮਾਰੇ ਆਪਾਂ ਕੋਈ ਸਸਤਾ ਕਰ ਦਿੰਦੇ ਇਹਨੂੰ?
ਗੱਲ ਦੇਖੋ, ਗੱਲ ਪਤਾ ਕੀ ਹੈ, ਹੁਣ ਹੁਣ ਦੇਖੋ ਗੱਲ ਪਤਾ ਕੀ ਹੈ, ਯੂਨਿਟ ਘਟਾਉਣ ਦਾ ਜੋ ਘਟਾਉਣਾ ਉਹ ਕੋਈ ਗੱਲ ਨਹੀਂ ਹੈਗੀ, ਗੱਲ ਹੈਗੀ ਹੈ, ਲੇਕਿਨ ਜਿਹੜਾ ਗਰੀਬਾਂ ਦਾ ਵੋਟ ਪੈਣਾ ਪੈਣਾ ਗਰੀਬਾਂ ਦਾ ਵੋਟ ਹੀ ਹੈ, ਸ਼ਾਹੂਕਾਰ ਦਾ ਕਿਸੇ ਦਾ ਨਹੀਂ ਇਹ ਪੈਣਾ।
ਇਹਨੂੰ ਯੂਨਿਟ ਘਟਾਉਣ
ਤੁਹਾਨੂੰ ਕ- ਤੁਹਾਨੂੰ ਪਰਸਨਲੀ ਕੋਈ ਉਹਨਾਂ ਨੇ ਲਾਭ ਦਿੱਤਾ ਤੁਹਾਨੂੰ ਆਮ ਆਦਮੀ ਪਾਰਟੀ ਨੇ? ਤੁਹਾਡੇ ਬੱਚੇ ਹੈਗੇ ਨੇ?
ਮੇਰਾ ਲਾਭ ਇੰਨਾ ਹੀ ਬੜਾ ਜੋ ਮਾੜਾ ਮੋਟਾ ਬੱਤੀ, ਮੈਂ ਕੋਈ ਮੇਰਾ ਪ੍ਰਾਪਰਟੀ ਦਾ ਕੰਮ ਹੈ, ਬਿਲਕੁਲ ਡੈਡ ਹੈਗਾ ਇਸ ਵੇਲੇ।
ਹੂੰ ਤੇ ਫਿਰ ਤੁਸੀਂ ਸਮਝਦੇ ਹੋ ਕਿ ਪ੍ਰਾਪਰਟੀ ਕਰਕੇ ਤੇ ਪੰਜਾਬ ਜਿੰਦਾ ਸੀਗਾ?
ਪ੍ਰਾਪਰਟੀ ਕਰਕੇ ਜੇ ਦਿੰਦਾ ਸੀ ਪਹਿਲੇ ਐਨਓਸੀ ਲੱਗੀ ਨਾ, ਹੁਣ ਇਹਨੇ ਕਹਿ ਇਹਨੇ ਇਹ ਜਿਹੜੀ ਕਿ ਉਹ ਜਿਹੜੀ ਲੱਗਣੀ ਨਾ
ਇਹਨੇ ਖਤਮ ਕਰਤਾ ਭਾਜੀ।
ਐਨਓਸੀ ਕੈਂਸਲ ਕੈਂਸਲ ਕਰਨ ਦੀ ਗੱਲ,
ਕੈਂਸਲ ਕਰਨ, ਉਹ ਆਏਗਾ, ਉਹ ਦੇਗਾ।
ਲੇਕਿਨ ਸੁਪਰੀਮ ਕੋਰਟ ਨੇ ਝਾੜ ਲਾਤੀ, ਕਹਿੰਦੇ ਜਿਹੜਾ ਮਰਜ਼ੀ ਜਿਹੜਾ ਮਰਜ਼ੀ ਜਿਹੜਾ ਮਰਜ਼ੀ ਕਰਕੇ ਹੋ ਹੀ ਨਹੀਂ ਸਕਦਾ ਜਿਸ ਚੀਜ਼ ਨੂੰ ਲੈ
ਉਹ ਹੋ ਨਹੀਂ ਸਕਦੀ ਲਾਲੀ ਭਾਜੀ, ਕੀ ਕਰਦੇ?
ਨਹੀਂ ਨਹੀਂ, ਹੋ ਕਿਉਂ ਨਹੀਂ ਸਕਦਾ ਅਗਲੇ
ਕੇ।
ਨਹੀਂ ਹੋ ਸਕਦਾ,
ਪੰਜਾਬ।
ਦੇਖੋ, ਐਨਓਸੀ ਦਾ ਸਿੰਪਲ ਫੰਡਾ ਆ ਕਿ ਨੋ ਆਬਜੈਕਸ਼ਨ ਸਰਟੀਫਿਕੇਟ ਹੁੰਦਾ ਆ, ਉਹ ਜਿੰਨਾ ਚਿਰ ਨਾਲ ਨਹੀਂ ਹੋਏਗਾ ਉਨੀ ਚਿਰ ਤੱਕ ਤੁਸੀਂ ਪ੍ਰਾਪਰਟੀ ਨਹੀਂ ਕਰਵਾ ਸਕਦੇ ਨਾਮ। ਕੀ ਲੱਗਦਾ ਕਿ ਇਹ ਸਿਰਫ ਇੱਕ ਲੁਭਾਵਣੇ ਸੁਪਨੇ ਨਹੀਂ ਦਿੱਤੇ ਜਾ ਰਹੇ ਮਨਾਲੀ ਲਾਲ ਦੇ, ਕਿ ਵਾਕਈ ਲੋਕ ਜੇ ਮਗਰ ਤੁਰ ਪੈਣ ਸੀ?
ਵੇਖੋ ਹੁਣ ਹੁਣ ਇਹ ਤਾਂ ਉਹੀ ਜਾਣੇ, ਸਰਕਾਰ ਹੀ ਜਾਣੇ, ਅਸੀਂ ਤਾਂ ਕੁਝ ਨਹੀਂ ਕਰ ਸਕਦੇ।
ਹੁਣ ਇਹ ਭਾਈ ਦੀ ਲੋ ਇੰਟਰਵਿਊ।
ਇਹ ਤਾਂ ਹੁਣ ਮੋਦੀ ਵਰਗੇ ਵੀ ਹੈਗੇ ਆ, ਇਹ ਵੀ ਬਸ ਉਹੀ ਰਬੜ ਦਾ ਮੰਮਾ ਹੀ ਦੇਈ ਜਾਂਦੇ, ਦੇਖੀ ਹੈ ਨੱਪੀ ਹੈ ਕਰਨਾ।
ਹੂੰ ਹੂੰ
ਪਹਿਲੇ ਕਹਿੰਦੇ ਪੰਦਰਾਂ ਪੰਦਰਾਂ ਲੱਖ ਯਾਨੀ ਕਿ ਦਿਆਂਗੇ, ਹਰ ਅਕਾਊਂਟ 'ਚ ਪਾਵਾਂਗੇ,
ਇੱਕ ਕਰੋੜ ਨੌਕਰੀ ਦੇਵਾਂਗੇ।
ਕਾਲਾ ਕਾਲਾ ਧਨ ਵਾਪਸ ਆਏਗਾ, ਆ ਗਿਆ ਕੋਈ?
ਹੂੰ ਇੱਕ ਕਰੋੜ ਨੌਕਰੀ ਦੀ ਗੱਲ।
ਏਦਾਂ ਕਾਲਾ ਬਗੈਰ ਦੋ ਨੰਬਰ ਦੇ ਕੰਮ 'ਚ ਕਦੀ ਵਪਾਰ ਨਹੀਂ ਚੱਲ ਸਕਦਾ, ਇਹ ਗੱਲ ਨੋਟ ਰੱਖਣਾ।
ਹੂੰ।
ਕਹਿੰਦਾ ਮਤਲਬ ਕਿ ਵਾਈਟ ਮਨੀ ਨਾਲ ਬਲੈਕ ਮਨੀ ਚੱਲੇਗੀ ਚੱਲੇਗੀ ਨਾ।
ਇਸ ਤੋਂ ਬਾਅਦ ਕੰਮ ਚੱਲ ਨਹੀਂ ਸਕਦਾ।
ਹੂੰ
ਜਿੰਨੇ ਦੇ ਦੋ ਨੰਬਰ ਦਾ ਕੰਮ ਧੰਦਾ ਨਾ, ਪ੍ਰਾਪਰਟੀ ਦਾ ਕੰਮ ਦੋ ਨੰਬਰ ਦਾ ਕੰਮ ਹੈ, ਸੋਨੇ ਦਾ ਕੰਮ ਦੋ ਨੰਬਰ, ਇਸ ਤੋਂ ਬਾਅਦ ਚੱਲ ਹੀ ਨਹੀਂ ਸਕਦਾ।
ਹੂੰ
ਜੇ ਵਪਾਰ ਨਹੀਂ ਚੱਲ ਸਕਦਾ ਇਸ ਤੋਂ ਬਾਅਦ।
ਹੂੰ
ਪਰ ਇਹਨਾਂ ਨੇ ਇੱਕ ਨੰਬਰ ਕਰੀ ਗਏ, ਉਹ ਕੰਮ ਚੱਲ ਨਹੀਂ ਸਕਦਾ। ਤੇ ਮੋਦੀ ਕਹਿੰਦਾ ਮੈਂ ਜੁਮਲੇ ਛੱਡੇ ਸੀ ਜੀ ਪੰਦਰਾਂ ਪੰਦਰਾਂ ਲੱਖ ਦੇ। ਇਹ ਕਹੀ ਹੁਣ ਗੈਸ ਸਿਲੰਡਰ ਦੇਖ ਲਓ।
ਤੇ ਉਹ ਤੇ ਉਹ ਤੇ ਅਹ, ਕੀ ਨਾਮ ਅਨਮੋਲ ਗਗਨ ਮਾਨ ਨੇ ਵੀ ਕਹਿਤਾ ਦੋ ਪਰਸੈਂਟ ਤੇ ਜਿਹੜਾ ਉਹ ਵੀ ਸਾਡਾ ਜੁਮਲਾ ਸੀਗਾ ਜੀ, ਤੇ ਮੈਂ ਕਹਿ ਕਹਿਤਾ ਦੋ ਪਰਸੈਂਟ ਦੋਵਾਂ ਮਿੰਟਾਂ 'ਚ ਮਿਲ ਜੇਗੀ ਐਮਐਸਪੀ।
ਹਾਂ, ਉਹ ਹੁਣ ਉਹੀ ਕਹਿੰਦੇ, ਇਹ ਬਸ ਦਲ ਬਦਲੂ ਹੀ ਹੈ।
ਹਾਂ, ਸਾਰੇ ਲੀਡਰ ਤੇ
ਬਸ ਬਸ ਸਭ
A to
Amar
ਚੋਰ ਹੀ ਹੈ,
Z ਚੋਰ ਹੈ।
ਅੰਮ੍ਰਿਤਸਰ ਦੇ ਅੰਮ੍ਰਿਤਸਰ ਦੇ ਅੰਮ੍ਰਿਤਸਰ ਦੀ ਨਬਜ਼ ਟਟੋਲੀ ਜਾਵੇ ਜੇ ਅੰਮ੍ਰਿਤਸਰ ਦੀ ਨਬਜ਼ ਦੇ ਵਿੱਚ
ਸਭ ਚੋਰ ਹੀ ਹੈ। ਆ ਮੈਂ ਖਾਂਦੇ ਆ ਬਸ ਦੇ ਦੇ, ਪਬਲਿਕ ਨੂੰ ਦੇ ਦੇ।
ਤੁਹਾਨੂੰ ਲੱਗਦਾ ਕੁਲਦੀਪ ਸਿੰਘ ਧਾਰੀਵਾਲ ਇੱਥੋਂ ਜਿੱਤਣਗੇ ਜਾਂ ਗੁਰਜੀਤ ਸਿੰਘ ਔਜਲਾ ਜਾਂ ਅਨਿਲ ਜੋਸ਼ੀ ਜਾਂ ਤਰਨਜੀਤ ਸਿੰਘ ਸੰਧੂ?
ਮੈਨੂੰ ਕੋਈ ਨਹੀਂ, ਮੈਨੂੰ ਉਹੀ ਆਮ ਆਦਮੀ ਪਾਰਟੀ ਜਿੱਤੇਗੀ ਮੈਨੂੰ ਲੱਗਦਾ ਜੀ,
ਧਾਲੀਵਾਲ ਲੜੇਗਾ।
ਤੁਹਾਨੂੰ ਲੱਗਦਾ ਹੈ
ਉਹੀ ਲੱਗੇਗਾ ਨਾ ਰਿਹਾ ਫਿਰ ਤੂੰ ਕਹਿ।
ਕੀ ਕ- ਕਾਰਨ ਕੀ ਲੱਗਦਾ? ਲੋਕ ਦੇ ਲੋਕ ਦੇ ਇੱਥੇ ਦਸ ਬੰਦਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਹੂੰ ਹੂੰ
ਇਹ ਕਾਰਨ ਦੱਸੇ ਇਹ ਮੈਂ ਕੋਈ ਨਹੀਂ ਕਰ, ਮੈਂ ਬਸ ਆਪੇ ਪਬਲਿਕ ਬੋਲੇਗੀ, ਇਹ ਵੇਖ ਲੈਣਾ। ਤੇ ਤੇ ਜੋ ਰਾਜਨੀਤੀ ਦੀ ਚੀਜ਼ ਹੈ ਨਾ, ਉਹੀ ਪੂਰੀ ਦੇਖ ਲੈਂਦੇ ਆ, ਸੋਚ ਲੈਂਦੇ ਆ ਕਿੱਦਾਂ ਕੀ ਕਰ ਰਹੇ ਆ, ਪਤਾ ਲੱਗ ਜਾਂਦਾ।
ਹੂੰ
ਐਸੀ ਗੱਲ ਨਹੀਂ।
ਸੋ ਇੱਕ ਇੱਕ ਹੋਰ ਭਾਜੀ ਨਾਲ, ਭਾਜੀ ਕੀ ਕਹਿਣਾ ਚਾਹੋਗੇ? ਅੰਮ੍ਰਿਤਸਰ ਨੇ ਬਹੁਤ ਸਾਰੇ ਵੱਡੇ ਵੱਡੇ ਲੀਡਰ ਦਿੱਤੇ, ਨਵਜੋਤ ਸਿੰਘ ਸਿੱਧੂ ਦਾ ਨਾਮ ਲਿੱਤਾ, ਜਿੱਦਾਂ ਭਾਜੀ ਨੇ ਕਿਹਾ ਕਿ ਉਹ ਉਹਨੂੰ ਉਹਦਾ ਨਾਂ ਨਾ ਲਓ, ਤੁਸੀਂ ਕਿਹਾ ਨਹੀਂ ਨਵਜੋਤ ਸਿੰਘ ਸਿੱਧੂ ਇਮਾਨਦਾਰ ਹੈ। ਕੀ ਤੁਸੀਂ ਕਿਸ ਤਰ੍ਹਾਂ ਸਮਝਦੇ ਹੋ ਪੰਜਾਬ ਦੀ ਸਿਆਸਤ, ਖਾਸ ਕਰਕੇ ਅੰਮ੍ਰਿਤਸਰ ਦੀ ਸਿਆਸਤ ਨੂੰ?
ਭਾਈ ਨਵਜੋਤ ਸਿੰਘ ਸਿੱਧੂ ਨੂੰ ਕੰਮ ਨਹੀਂ ਕਰਨ ਦਿੱਤਾ, ਉਹਨੂੰ ਕੰਮ ਕਰਨ ਦਾ ਮੌਕਾ ਤੇ ਦੇਣ ਇੱਕ ਵਾਰੀ।
ਹੂੰ ਹੂੰ
ਜੇ ਉਹ ਨਾ ਸਵਾਰੇ, ਪੰਜਾਬ ਸਵਾਰਾਂ ਵਾਲਾ ਬੰਦਾ ਸੋਨੇ ਦੀ ਚਿੜੀ ਬਣਾ ਦੇਗਾ ਪੰਜਾਬ ਨੂੰ।
ਹੂੰ ਹੂੰ
ਇੱਕ ਵਾਰੀ ਸਿੱਧੂ ਸਾਹਿਬ ਨੂੰ ਆਉਣ ਤੋਂ ਦੋ ਦੁਬਾਰਾ।
ਹੂੰ ਲੇਕਿਨ ਅ, ਜੋ ਲੱਗਦਾ ਹੈ ਕਿ ਜੋ ਉਹਨਾਂ ਵੱਲੋਂ ਵਾਅਦੇ ਕੀਤੇ ਜਾਂਦੇ ਸਨ, ਕਿਹਾ ਜਾਂਦਾ ਸੀ ਕਿ ਲਿਕਰ ਅਮਾਉਂਟ ਤੋਂ ਇੰਨਾ ਪੈਸਾ ਮਿਲੇਗਾ, ਰੇਤ ਮਾਫੀਆ ਤੋਂ ਇੰਨਾ ਪੈਸਾ ਮਿਲੇਗਾ, ਤੇ ਉਸ ਤੋਂ ਬਾਅਦ ਸੇਮ ਡਾਇਲੋਗ ਜਿਹੜੇ ਸੀਗੇ ਭਗਵੰਤ ਮਾਨ ਦੇ ਸਾਹਮਣੇ ਆਉਂਦੇ ਸੀ। ਕੀ ਲੱਗਦਾ ਹੈ ਕਿ ਅ, ਉਹਨਾਂ ਨੂੰ ਕਾਪੀ ਕਰਦੇ ਰਹੇ ਲੇਕਿਨ ਉਹਨਾਂ ਕੋਲ ਸਿੱਖ ਨਹੀਂ ਕੁਝ ਪਾਏ?
ਇਹ ਤੇ ਤੁਹਾਡੀ ਮੈਂ ਗੱਲ ਮੰਨਦਾ, ਮਗਰ ਉਹਨਾਂ ਨੂੰ ਕੰਮ ਕਰਨ ਦਿੱਤਾ। ਮੈਂ ਕੀ ਕਹਿ ਰਿਹਾ, ਕੰਮ ਕਰਨ ਦਿੱਤਾ, ਕੰਮ ਉਹਨਾਂ ਦੇ ਹੱਥ ਬਾਗਡੋਰ ਆਉਣ ਦੋ, ਸਭ ਕੁਝ ਹੋਏਗਾ, ਸਭ ਕੁਝ ਪੰਜਾਬ।
ਹੂੰ ਹੂੰ ਲੇਕਿਨ ਹੁਣ ਤਾਂ ਗਾਇਬ ਨੇ ਉਹ, ਕਹਿੰਦੇ ਮੇਰੀ ਵਾਈਫ ਵੀ ਠੀਕ ਤੇ ਮੈਂ ਹੁਣ ਪੈਸੇ ਕਮਾਉਣ ਦੇ ਚੱਕਰ 'ਚ ਆਈਪੀਐਲ 'ਚ ਚਲ ਗਏ ਉਹ ਤਾਂ।
ਭਾਈ ਗਾਇਬ ਨਹੀਂ ਘਰ, ਉਹ ਉਹਨਾਂ ਦੋ ਨੰਬਰ ਦਾ ਕੰਮ ਪੈਸਾ ਨਹੀਂ ਜੋੜਿਆ
ਆਈਪੀਐਲ ਚ ਕਮੈਂਟਰੀ ਦੇ ਰਹੇ ਨੇ।
ਹੂੰ ਹੂੰ
ਰਾਜਨੀਤੀ 'ਚ, ਤਾਂ ਉਹ ਕੰਮ ਕਰ ਰਹੇ ਨੇ। ਨਹੀਂ ਤੇ ਲੀਡਰ ਕੋਈ ਵੀ ਦੱਸੋ ਮੈਨੂੰ ਕੋਈ ਕੰਮ ਕਰਦਾ ਤੁਹਾਨੂੰ ਵਿਖਾਏਗਾ ਲੀਡਰ, ਤੇ ਫੇਰ ਮੇਰੇ ਨਾਲ ਕਰੋ।
ਹੂੰ
ਕੋਈ ਲੀਡਰ ਕੰਮ ਕਰਦਾ ਨਹੀਂ ਕਰਦਾ। ਸਿਰਫ ਸਰਦਾਰ ਨਵਜੋਤ ਸਿੰਘ ਸਿੱਧੂ ਇਮਾਨਦਾਰ ਨੇਤਾ ਨੇ, ਉਹ ਅੱਜ ਵੀ ਕੰਮ ਕਰ ਰਹੇ ਨੇ, ਇੱਜ਼ਤ ਦੀ ਰੋਟੀ ਖਾ ਰਹੇ ਨੇ, ਇੱਕ ਨੰਬਰ ਦਾ ਕੰਮ ਕਰ ਰਹੇ ਨੇ। ਕਮਾ ਕੇ ਖਾਣਾ ਕੋਈ ਗੁਨਾਹ ਨਹੀਂ, ਠੀਕ ਹੈ। ਉਹਨਾਂ ਦਾ ਇਸ ਵੇਲੇ ਸੀਜ਼ਨ ਹੈ, ਸਾਨੂੰ ਆਈ ਪੀ ਐਲ ਚੱਲ ਰਿਹਾ, ਉਹਨਾਂ ਦਾ ਕੰਮ ਦਾ ਟਾਈਮ ਹੈ, ਕੰਮ ਤੋਂ ਵਿਹਲੇ ਹੋ ਲੈਣ ਦੋ, ਫਿਰ ਆਉਣਗੇ ਗੇਮ 'ਚ।
ਲੱਗਦਾ ਕਿ ਪੰਜਾਬ 'ਚ ਸਿਆਸਤ 'ਚ ਨਜ਼ਰ ਗਰਮ ਆਉਣ, ਸਰਗਰਮ ਨਜ਼ਰ ਆਉਣਗੇ?
ਆਉਣਗੇ
ਲੋਕੀ ਸੁਣਨਾ ਚਾਹੁੰਦੇ ਨੇ ਨਵਜੋਤ ਸਿੰਘ ਸਿੱਧੂ ਨੂੰ?
ਜੀ, ਸੁਣਨਾ ਚਾਹੁੰਦੇ ਨੇ।
ਪੰਜਾਬ ਅੰਮ੍ਰਿਤਸਰ ਦੀ ਸਿਆਸਤ ਨੂੰ ਕਿਸ ਤਰ੍ਹਾਂ ਵੇਖਦੇ ਹੋ? ਪੰਜ ਕੈਂਡੀਡੇਟ, ਚਾਰ ਕੈਂਡੀਡੇਟ ਨੇ, ਹਾਲਾਂਕਿ ਪੰਜ ਕੈਂਡੀਡੇਟ ਨੇ ਲੇਕਿਨ ਚਾਰ ਜਿਹੜੇ ਪ੍ਰਮੁੱਖਤਾ ਤੇ ਨੇ, ਅ, ਗੁਰਜੀਤ ਸਿੰਘ ਔਜਲਾ ਨੇ ਕਾਂਗਰਸ ਤੋਂ, ਤਰਨਜੀਤ ਸਿੰਘ ਸੰਧੂ ਬੀਜੇਪੀ ਤੋਂ ਨੇ, ਅ, ਆਮ ਆਦਮੀ ਪਾਰਟੀ ਤੋਂ ਕੁਲਦੀਪ ਸਿੰਘ ਧਾਰੀਵਾਲ ਨੇ, ਅਨਿਲ ਜੋਸ਼ੀ ਅਕਾਲੀ ਦਲ ਤੋਂ ਨੇ ਤੇ ਇਮਾਨ ਸਿੰਘ ਮਾਨ ਜਿਹੜੇ ਅਕਾਲੀ ਦਲ ਅੰਮ੍ਰਿਤਸਰ ਤੋਂ ਨੇ। ਕੀ ਲੱਗਦਾ ਪੰਜਾਂ ਦੇ ਵਿੱਚੋਂ ਕਿਹੜਾ ਤੁਹਾਡਾ, ਕਿਉਂਕਿ ਤੁਸੀਂ ਨੌਜਵਾਨ ਵੀ ਹੋ, ਯੂਥ ਵੀ ਹੋ, ਕੀ ਲੱਗਦਾ ਕਿ ਕੌਣ ਬਾਜੀ ਇਸ ਵਾਰ ਮਾਰ ਸਕਦਾ ਹੈ?
ਮੇਰੇ ਹਿਸਾਬ ਨਾਲ ਸਰਦਾਰ ਗੁਰਜੀਤ ਸਿੰਘ ਔਜਲਾ ਹੀ ਵਾਰੀ ਬਾਜੀ ਮਾਰਨਗੇ ਦੁਬਾਰਾ।
ਸੱਤ ਸਾਲ ਦਾ ਕਾਰਜਕਾਰ ਵੇਖਿਆ ਤੁਸੀਂ ਗੁਰਜੀਤ ਸਿੰਘ ਔਜਲਾ ਦਾ?
ਬਹੁਤ ਵਧੀਆ, ਉਹਨਾਂ ਨੇ ਕੰਮ ਕੀਤੇ ਨੇ, ਕੰਮ ਕਰਨਗੇ ਵੀ, ਕੰਮ ਕੀਤੇ ਵੀ ਨੇ। ਕਾਂਗਰਸ ਪਾਰਟੀ ਦਾ ਕੋਈ ਵੀ ਕੈਂਡੀਡੇਟ ਹੈ, ਉਹ ਕੰਮ ਕਰਨ 'ਚ ਬੜਾ ਨਿਰਭਰ ਹੈ, ਕੰਮ ਕਰੇਗਾ, ਕੰਮ ਕਰਕੇ।
ਕਦੀ ਮਿਲੇ ਹੋ ਗੁਰਜੀਤ ਸਿੰਘ ਔਜਲਾ ਨੂੰ ਆਪ?
ਬਹੁਤ ਵਾਰੀ ਮਿਲੇ ਬਾਈ।
ਕਿਸ ਤਰ੍ਹਾਂ ਦਾ ਸੁਭਾਅ ਲੱਗਾ ਤੁਹਾਨੂੰ?
ਬਹੁਤ ਵਧੀਆ ਸੁਭਾਅ, ਮਿੱਠਾ ਸੁਭਾਅ, ਮਿੱਠ ਬੋਲ ਰਹੇ ਨੇ, ਬਹੁਤ ਵਧੀਆ ਸੁਭਾਅ ਹੈ, ਬਹੁਤ ਕੰਮ ਕਰਨ ਵਾਲੇ ਇਮਾਨਦਾਰ ਸ਼ਖਸ ਨੇ।
ਕਦੀ ਕੰਮ ਕਰਵਾਇਆ ਉਹਨਾਂ ਕੋਲ ਕੋਈ? ਕਿਹੜਾ ਕੰਮ ਕਰਵਾਇਆ ਸੀਗਾ?
ਕਰਵਾਇਆ ਜੀ, ਇੱਕ ਕਿਸੇ ਦੀ ਬੇਟੀ ਸੀ, ਉਹਦੇ ਨਾ ਆਪਣਾ ਕਿਸੇ ਮਤਲਬ ਅਨਨੋਨ ਦੇ ਮਤਲਬ ਸਾਡੇ ਕੋਲ ਕੰਮ ਆਇਆ ਕੋਈ, ਆਪਾਂ ਇੱਕ ਵਾਰੀ ਗੁਰਜੀਤ ਔਜਲਾ ਜੀ ਨੂੰ ਕਿਹਾ ਕਿ ਇਹ ਸਾਈਨ ਕਰਵਾਉਣੇ ਨੇ, ਕੋਈ ਮਹਿਕਮੇ ਦਾ ਕੰਮ ਸੀ। ਉਹਨਾਂ ਨੇ ਮੇਰੇ ਸਾਹਮਣੇ ਅਫਸਰ ਨੂੰ ਫੋਨ ਕੀਤਾ, ਕੰਮ ਹੋਇਆ। ਕੰਮ ਹੋਇਆ ਤੇ ਆਪਾਂ ਕਹਿੰਦੇ ਗੁਰਜੀਤ ਸਿੰਘ ਔਜਲਾ ਵਨ ਪਰਸਨ ਆਦਮੀ, ਬਹੁਤ ਚੰਗੇ ਆਦਮੀ।
ਲੇਕਿਨ ਆਮ ਆਦਮੀ ਪਾਰਟੀ ਦੇ ਜੋ ਅ, ਉਮੀਦਵਾਰ ਨੇ ਕੁਲਦੀਪ ਸਿੰਘ ਧਾਲੀਵਾਲ, ਉਹ ਕਹਿੰਦੇ ਉਹ ਤੇ ਮਿਲਦੇ ਹੀ ਨਹੀਂ ਕਿਸੇ ਨੂੰ ਔਰ ਮਿਲਦੇ ਨਹੀਂ ਆ ਤੇ ਕੰਮ ਵੀ ਨਹੀਂ ਕਰਾਉਂਦੇ, ਕਹਿੰਦੇ ਸਾਨੂੰ ਜ਼ਿਆਦਾ ਲੋਕਾਂ 'ਚ ਮੈਂ ਵਿਚਰਦਾ ਹਾਂ।
ਧਾਲੀਵਾਲ ਤੇ ਹੁਣ ਹੀ ਅੰਮ੍ਰਿਤਸਰ 'ਚ ਆਏ ਨੇ, ਉਹ ਕਦੋਂ ਵਿਚਰੇ ਸੀ ਦੱਸੋ? ਉਹ ਤੇ ਅਜਨਾਲੇ ਇਲੈਕਸ਼ਨ ਲੜੇ ਨੇ, ਉਹ ਤਾਂ ਅੰਮ੍ਰਿਤਸਰ 'ਚ ਆਏ ਹੁਣ ਹੈ।
ਅਜਨਾਲਾ ਵੀ ਤਾਂ ਅੰਮ੍ਰਿਤਸਰ ਦੇ ਪਾਰਟੀ ਹੈ ਜੀ।
ਭਾਜੀ, ਅੰਮ੍ਰਿਤਸਰ ਲੋਕ ਸਭਾ 'ਚ ਮੈਂ ਤੁਹਾਡੀ ਗੱਲ ਮੰਨਦਾ, ਮਗਰ ਉਹਨਾਂ ਨੇ ਐਮਐਲਏ ਲੜੀ, ਉਹ ਸਿਰਫ ਅਜਨਾਲੇ ਰਹੇ ਨੇ, ਅੰਮ੍ਰਿਤਸਰ 'ਚ ਵਿਛੜੇ ਨਹੀਂ, ਉਹ ਅੰਮ੍ਰਿਤਸਰ 'ਚ ਵਿਛੜੇ ਨੇ। ਇਹ ਤੁਸੀਂ ਟਾਈਮ ਆਉਣ ਦਿਓ।
ਤੇ ਅ, ਤੁਹਾ- ਤੁਹਾਨੂੰ ਲੱਗਦਾ ਹੈ ਕਿ ਯੂਥ ਜਿਹੜਾ ਆ ਇਸ ਵਾਰ ਚੇਂਜ ਨਜ਼ਰ ਆਏਗਾ? ਕਿਉਂਕਿ ਆਮ ਆਦਮੀ ਪਾਰਟੀ ਨੂੰ ਬਾਨਵੇਂ ਦੇ ਕਰੀਬ ਵਿਧਾਇਕ ਦਿੱਤੇ, ਉਸ ਤੋਂ ਬਾਅਦ ਇਕਾਨਵੇਂ ਰਹਿ ਗਏ, ਕਿਉਂਕਿ ਜਲੰਧਰ ਵਾਲੇ ਤੇ ਛਾਲ ਮਾਰ ਕੇ ਬੀਜੇਪੀ 'ਚ ਚਲੇ ਗਏ। ਕੀ ਲੱਗਦਾ ਕਿ ਲੋਕ ਠੱਗੇ ਠੱਗੇ ਮਹਿਸੂਸ ਕਰ ਰਹੇ ਨੇ?
ਲੱਗਦਾ ਕੀ ਹੈ, ਠੱਗੇ ਹੀ ਨੇ, ਲੱਗਦਾ ਨਹੀਂ, ਠੱਗੇ ਨੇ।
ਇੱਕ ਸੌ ਪੰਜਾਹ ਪਰਸੈਂਟ ਠੱਗੇ।
ਠੱਗੇ ਨੇ।
ਤੁਹਾ ਤੁਹਾਨੂੰ ਲੱਗਦਾ ਹੈ ਕਿ ਇਸ ਵਾਰ ਚੇਂਜ ਹੋਏਗਾ ਕੁਛ ਨਾ ਕੁਛ?
ਹੋਏਗਾ ਚੇਂਜ। ਐਤਕੀ ਲੋਕ ਲੋਕੀ ਪਿਛਲੀ ਵਾਰੀ ਇੱਕ ਹਵਾ 'ਚ ਮਤਲਬ ਵੋਟਾਂ ਪਾ ਬੈਠੇ ਨੇ, ਉਹ ਹੁਣ ਪਛਤਾਣ ਡੇ ਨੇ, ਇਹ ਕੀ ਕਰ ਬੈਠੇ ਆ, ਉਹ ਪਛਤਾਣ ਡੇ ਨੇ।
ਹਜ਼ਾਰ ਰੁਪਿਆ ਲੱਗਦਾ ਆਊਗਾ?
ਮਤਲਬ ਹੀ ਨਹੀਂ ਭਾਈ, ਜਦ ਆਣਾ ਹੁੰਦਾ ਤੇ ਹੁਣ ਦੋ ਸਾਲ ਹੋ ਗਏ ਆ, ਦੋ ਸਾਲ ਚ ਨਹੀਂ ਆਇਆ ਤੇ ਹੁਣ ਆ ਜਾਏਗਾ।
ਭਾਜੀ, ਕੀ ਕਹਿ ਤੁਸੀਂ?
ਮੈਂ ਕਿਹਾ ਕਰਜ਼ਾ ਹੀ ਕਿਉਂ ਚੁੱਕਦੇ ਪਝੱਤਰ ਹਜ਼ਾਰ ਕਰੋੜ ਦਾ, ਜੇ ਦੇਣਾ ਹੁੰਦਾ ਕਿਸੇ ਨੂੰ? ਇਹਨਾਂ ਦੇ ਆਪਣੇ ਢਿੱਡ ਭਰ ਜਾਣ, ਉਹੀ ਬਥੇਰੇ ਨੇ।
ਲੇਕਿਨ ਉਹ ਕਹਿੰਦੇ ਲੋਕੀ ਜਿਹੜਾ ਰੋਲਾ ਪਾਉਂਦੇ ਸੀ ਨਾ ਕਿ ਖਜ਼ਾਨਾ ਖਾਲੀ, ਮੈਂ ਕਦੀ ਅੱਜ ਤੱਕ ਕਹਿ ਨਹੀਂ ਖਜ਼ਾਨਾ ਖਾਲੀ ਹੈ।
ਖਜ਼ਾਨਾ ਖਾਲੀ ਤੇ ਫਿਰ ਕਰਜ਼ਾ ਕਿਉਂ ਲੈਣ ਦਿਆ?
ਕੋਈ ਟੈਨਸ਼ਨ ਨਹੀਂ, ਮੇਨ ਮੁੱਦਾ ਹੈਗਾ ਪਾਰਟੀ ਆਉਣ ਦਾ। ਅਸੀਂ ਕਹਿੰਦੇ ਉਹ ਆਮ ਆਦਮੀ ਪਾਰਟੀ ਆਣੀ ਆਣੀ ਹੈ। ਜੇ ਕਹਦੇ ਉਹ ਨਹੀਂ ਆਣੀ।
ਨਹੀਂ, ਲੋਕਾਂ ਦੇ ਨਬਜ਼ ਦੀ ਟਟੋਲੀ ਆ, ਤੁਸੀਂ ਪੰਜ ਜਾਣੇ ਬੈਠੇ, ਪੰਜਾਂ ਚੋਂ ਚਾਰ ਜਣੇ ਕਹਿ ਰਹੇ ਕਿ ਆਮ ਆਦਮੀ ਪਾਰਟੀ ਨਹੀਂ ਆ ਰਹੀ।
ਮੈਂ ਕਿਹਾ ਕੋਈ ਗੱਲ ਨਹੀਂ। ਮੈਂ ਕਿਹਾ ਦੇਖ ਲਿੱਤਾ ਹੈ, ਸਭ ਕੁਝ ਹੋ ਗਿਆ ਹੈ ਜੀ। ਅਸੀਂ ਵੀ ਯਾਨੀ ਕਿ ਪੁਰਾਣੇ ਵੋਟਰ ਕਾਂਗਰਸ ਅਸੀਂ ਜ਼ਰੂਰ ਪੱਕੇ ਗਏ, ਐਸੀ ਗੱਲ ਨਹੀਂ।
ਮਤਲਬ ਤੰ- ਕਹਿਣ ਦਾ ਮਤਲਬ
ਦੇਖੋ, ਮੋਦੀ ਨੇ ਕਿਹਾ ਮੋਦੀ- ਮੋਦੀ ਨੇ ਕਿਹਾ ਸੀ ਗੈਸ ਸਿਲੰਡਰ ਦੇਖੋ ਕਿੰਨਾ ਮਹਿੰਗਾ ਕੀਤਾ ਇਹਨੇ, ਯਾਨੀ ਜੀ ਅਸੀਂ ਲਾਣੀ ਜੇ ਜੀ ਭੈਣ ਪੈਟਰੋਲ ਤੇ ਵੀ ਲਾ ਹੈ, ਉਹ ਚ ਕਿਉਂ ਨੀ ਲਾਈ?
ਪਾਰਟੀ ਉਹ ਆਉਣੀ ਚਾਹੀਦੀ ਆ।
ਉਹ ਚਲਾ ਨਾ, ਤੇ ਇਹ ਗੈਸ ਸਿਲੰਡਰ ਵੀ ਸਸਤਾ ਕਰ। ਜੇ ਤਾਂ ਪੰਜ ਸੌ ਦਾ ਜੋ ਕਾਂਗਰਸ ਦੇ ਰਾਜ 'ਚ ਹੁੰਦਾ ਸੀ ਨਾ ਸਿਲੰਡਰ, ਹੈ ਭੈਣ ਜੋ ਸਿਲੰਡਰ ਚੁੱਕ ਚੁੱਕ ਨੱਚਦੇ ਸੀ।
ਨੌ ਸੌ ਪੈਂਹਠ ਰੁਪਏ ਦਾ
ਚਾਰ ਸੌ ਪਚੱਤਰ ਰੁਪਏ ਸੀ।
ਆਹ ਉਹੀ ਚਾਰ ਸੌ ਪਚੱਤਰ, ਪੰਜ ਸੌ ਲਾ ਲਓ, ਪੰਜ ਸੌ ਲਾ ਲਓ, ਦੋ ਦਸ ਦਸ ਵੀਹ ਰੁਪਏ ਹੈ ਤੇ ਕਿਹੜੀ ਗੱਲ ਹੈ, ਇਹ ਚੁੱਕ ਚੁੱਕ ਨੱਚਦੇ ਸੀ।
ਸਮ੍ਰਿਤੀ- ਸਮ੍ਰਿਤੀ ਇਰਾਨੀ।
ਸਾਢੇ ਚਾਰ ਸੌ ਪਲੱਸ ਸਬਸਿਡੀ ਜੋੜੋ, ਕਿੰਨੇ ਪੈਸੇ ਬਣਦੇ?
ਮਤਲਬ ਕਿ ਹੁਣ ਸਬਸਿਡੀ ਆ ਰਹੀ ਹੈ, ਤੁਹਾਡੇ ਕਹਿਣ ਦਾ ਮਤਲਬ?
ਉਹ ਕੁਝ ਵੀ ਨਹੀਂ, ਉਹ ਖਾ ਗਿਆ, ਕੁਝ ਵੀ ਨਹੀਂ।
ਹੁਣ ਤੇ ਨਹੀਂ ਆ ਰਹੀ।
ਤੇ ਉਹ ਕਹਿੰਦੇ ਚਾਰ ਸੌ ਦੇ ਬਾਅਦ, ਚਾਰ ਸੌ ਦੇ ਪਾਰ।
ਨਹੀਂ ਭਾਈ, ਕੰਮ ਸੈਂਟਰ ਚੋਂ ਸਰਕਾਰ ਮੋਦੀ ਦੀ ਆਣੀ ਆ। ਜੇ ਜਿਹੜਾ ਸੁਲਝਿਆ ਬੰਦਾ ਨਾ ਜਾਂ ਸੁਲਝਿਆ ਜਾਂਗੇ, ਉਹ ਚੁਣ ਕੇ ਵੋਟ ਕਰੇਗਾ।
ਮੋਦੀ ਨੂੰ?
ਮੋਦੀ ਨੂੰ।
ਨਹੀਂ, ਮੋਦੀ ਦੇ ਤੁਸੀਂ ਪੰਜ ਕੰਮ ਮੈਨੂੰ ਗਿਣਾ ਸਕਦੇ ਹੋ ਕਿ ਜੋ ਹਾਂ ਵੀ ਇਹਨੇ ਬਹੁਤ- ਸਾਡੇ ਹਿੱਤ ਵਾਸਤੇ ਕੀਤੇ ਹੁਣ, ਪੰਜਾਬ ਦੀ ਹਿੱਤ ਵਾਸਤੇ?
ਪੰਜਾਬ ਦੀ ਹਿੱਤ ਵਾਸਤੇ ਪੰਜ ਲੱਖ ਦਾ ਬੀਮਾ ਬੀਮਾ
ਉਹ ਲੋਕੀ ਕਹਿ ਰਹੇ, ਚਲੋ ਇੱਕ ਹੋ ਗਿਆ।
ਹਾਂਜੀ, ਦੂਜਾ ਜਨ ਧਨ ਯੋਜਨਾ ਖਾਤਾ।
ਦੋ ਹੋ ਗਏ।
ਦੋ ਹੋ ਗਏ। ਤੀਸਰਾ ਲਾ ਲਓ ਤੁਸੀਂ ਕਿ ਆਮ ਬੰਦਾ ਜਿਹੜਾ ਬੇਰੁਜ਼ਗਾਰ ਸੀ, ਉਹਨਾਂ ਨੂੰ ਬੈਂਕ ਚੋਂ ਲੋਨ ਮਿਲਣਾ।
ਤਿੰਨ ਹੋ ਗਏ ਜੀ।
ਤਿੰਨ ਹੋ ਗਏ। ਚੌਥਾ ਲਾ ਲਓ ਤੁਸੀਂ ਕਿ ਆਹ ਧਾਰਾ ਤਿੰਨ ਸੌ ਸੱਤਰ ਖਤਮ ਕੀਤੀ।
ਉਹਦਾ ਸਾਨੂੰ ਕੀ ਫਾਇਦਾ ਜੀ?
ਫਾਇਦਾ ਕਿਉਂ ਨਹੀਂ ਸਰ?
ਤੁਸੀਂ ਜ਼ਮੀਨ ਲੈ ਸਕਦੇ ਹੋ ਜੀ ਜੰਮੂ ਕਸ਼ਮੀਰ 'ਚ ਜ਼ਮੀਨ ਲੈ
ਬਿਲਕੁਲ ਲੈ ਸਕਦੇ ਹਾਂ।
ਕੋਈ ਨਹੀਂ, ਕੋਈ ਨਹੀਂ।
ਕੋਈ ਕੋਈ ਇੱਕ ਬੰਦਾ ਦੱਸੋ ਜੰਮੂ ਕਸ਼ਮੀਰ 'ਚ ਜਾ ਕੇ ਜਿਹਨੇ ਜਗ੍ਹਾ ਲਿੱਤੀ। ਧਾਰਾ ਧਾਰਾ ਤਿੰਨ ਸੌ ਸੱਤਰ ਦੇ ਤਹਿਤ ਸਿਰਫ ਅਮੈਂਡਮੈਂਟ ਕੀਤੀ ਕਿ ਧਾਰਾ ਤਿੰਨ ਸੌ ਸੱਤਰ ਹਟੇ ਹੀ ਨਹੀਂ ਆ।
ਤਿੰਨ ਤਲਾਕ ਖਤਮ ਕੀਤਾ।
ਠੀਕ ਹੈ ਜੀ।
ਹਾਂਜੀ।
ਤਿੰਨ ਤਲਾਕ ਨਾਲ ਤੁਹਾਨੂੰ ਕੀ ਫਾਇਦਾ ਤੇ ਮੈਨੂੰ ਕੀ ਫਾਇਦਾ?
ਭਾਈ, ਮੁਸਲਮ ਦੀ ਜਿਹੜਾ ਤਲਾਕ ਤਲਾਕ ਕਹਿ ਕੇ ਘਰੋਂ ਕੱਢ ਦਿੰਦੇ ਸੀ, ਹੁਣ ਕੇਸ ਹੋਏਗਾ, ਪ੍ਰਾਪਰਟੀ ਚੋਂ ਹਿੱਸਾ ਵੀ ਦੇਣਾ ਪਏਗਾ। ਕਿਉਂ ਨਹੀਂ ਫਾਇਦਾ ਹੋਇਆ?
ਤੁਸੀਂ ਪ੍ਰਾਪਰਟੀ ਦੇ ਹਿੱਸੇ ਦੀ ਗੱਲ ਕਰਦੇ ਪਏ ਹੋ, ਕਾਂਗਰਸ ਤੇ ਕਹਿੰਦੇ ਕਹਿੰਦੇ ਲੋਕਾਂ ਦੇ ਮੰਗਲ ਸੂਤਰ ਵਿਕਾ ਦੇਣੇ, ਇਹਦਾ ਮਤਲਬ ਫਿਰ ਤਾਂ ਲੋਕਾਂ ਦੇ ਘਰ ਵਿਕਾਉਣ ਤੱਕ ਗੱਲ ਪਹੁੰਚ।
ਇਹ ਤੇ ਇਹ ਕਾਂਗਰਸ ਕਹਿੰਦੀ ਹੈ ਕਿ ਅਸੀਂ ਲੋਕਾਂ ਦੇ ਮੰਗਲ ਸੂਤਰ ਵੀ ਲਾਹ ਲੈਣੇ।
ਨਹੀਂ, ਇਹ ਮੋਦੀ ਸਾਹਿਬ ਦਾ ਬਿਆਨ ਹੈ ਜੀ।
ਮੋ- ਪਹਿਲਾਂ ਕਾਂਗਰਸ ਨੇ ਕਿਹਾ, ਉਹ ਅਮਰੀਕਾ 'ਚੋਂ ਬੈਠਾ।
ਅਮਰੀਕਾ ਕ- ਕਾਂਗਰਸ ਪਾਰਟੀ ਦੇ ਪ੍ਰਿਯੰਕਾ ਵਾਡਰਾ ਨੇ ਕਿਹਾ ਕਿ ਮੇਰੀ ਮਾਂ ਨੇ ਮੰਗਲ ਸੂਤਰ ਦੇਸ਼ ਦੇ ਨਾਂ ਤੇ ਦਿੱਤਾ ਆ, ਮਤਲਬ ਕਿ ਵਾਰਿਆ ਵਾ।
ਇਹਨੇ ਆਪਣੀ ਜਨਾਨੀ ਛੱਡਤੀ।
ਪਹਿਲਾਂ ਸਾਰਾ
ਮੋਦੀ ਨੇ ਆਪਣੀ ਜਨਾਨੀ ਛੱਡੀ, ਉਹਦਾ ਮੰਗਲ ਸੂਤਰ ਕਿੱਥੇ ਗਿਆ? ਮੋਦੀ ਨੇ ਜਨਾਨੀ ਛੱਡੀ ਨਾ ਆਪਣੀ, ਤੇ ਇੰਦਰਾ ਗਾਂਧੀ ਨੇ ਆਪਣਾ ਮੰਗਲ ਸੂਤਰ ਦਾਨ ਕੀਤਾ,
ਪਹਿਲਾਂ ਮੈਨੂੰ ਦੱਸੇ, ਸੋਨੀਆ ਗਾਂਧੀ ਨੂੰ ਕਿਸ ਟਾਈਮ ਮੰਗਲਸੂਤਰ ਪਾਇਆ?
ਜੀ।
ਉਹਨਾਂ ਨੇ ਹਰਬੰਸ ਵਾਰਿਆ।
ਹਾਂ
ਕਿੰਨੀ ਕੁਰਬਾਨੀ ਕਾਂਗਰਸ ਦੀ, ਛੱਤੀ ਛੱਤੀ ਗੋਲੀਆਂ ਖਾਧੀਆਂ।
ਮੈਂ ਕਿਹਾ ਦੱਸ
ਇਹ ਮੋਦੀ ਨੇ ਖਾਧੀਆਂ ਕਦੀ ਗੋਲੀਆਂ?
ਹਾਂ ਹਾਂ। ਨਹੀਂ, ਤੁਹਾਨੂੰ ਤੁਹਾਨੂੰ ਲੱਗਦਾ ਕਿ ਇਹ ਜੀ ਮੰਗਲ ਸੂਤਰ ਵਾਲੀ ਰਾਜਨੀਤੀ ਹੋਣੀ ਚਾਹੀਦੀ ਸੀ?
ਕੀ ਕੀਤੀ ਇਹਨਾਂ ਦੀ ਕੁਰਬਾਨੀ ਕੀ ਮੋਦੀ ਇਹਨਾਂ ਦੇ? ਬਹੁਤ ਗਲਤ ਹੈ।
ਹੂੰ
ਆਪਣੀ ਜਨਾਨੀ ਨੇ ਛੱਡਤੀ ਤੇ ਲੋਕਾਂ ਦੀ ਜਨਾਨੀ ਵੱਲ ਧਿਆਨ ਰੱਖਦਾ।
ਪਹਿਲਾਂ ਮੈਨੂੰ ਦੱਸੋ, ਸੋਨੀਆ ਗਾਂਧੀ ਨੇ ਮੰਗਲ ਸੂਤਰ ਕਦੋਂ ਪਾਇਆ ਸੀ ਜਿਹੜਾ ਉਹਨੇ ਦਾਨ ਕਰਤਾ?
ਬਿਲਕੁਲ। ਤੁਸੀਂ ਨਹੀਂ, ਉਹਨਾਂ ਦੇ ਕਹਿਣ ਦਾ ਮਤਲਬ ਸੀਗਾ ਉਹਨਾਂ ਦੇ
ਪਹਿਲਾਂ ਮੈਨੂੰ ਦੱਸੋ।
ਆਪਣੀ ਜਨਾਨੀ ਆਪਣੀ ਜਨਾਨੀ ਵੀ ਮੰਦਰਾਂ 'ਚ ਧੱਕੇ ਖਾਂਦੀ ਆ, ਨਹੀਂ ਖਾਂਦੀ ਧੱਕੇ?
ਹਸਬੈਂਡ ਦਾ ਜਿਹਦਾ ਮਰਡਰ ਹੋਇਆ ਉਸ ਤੋਂ ਬਾਅਦ ਉਹ ਕਹਿੰਦੇ ਜੀ।
ਉਹਨੂੰ ਨਹੀਂ ਕਦੀ ਯਾਦ ਕੀਤਾ।
ਹੂੰ
ਜਦੋਂ ਇਹਨਾਂ ਨੇ ਕੀ ਕੀਤਾ, ਜੀਐਸਟੀ ਲਾਈ ਹਰਾ ਵਗੈਰਾ, ਇਹਨੇ ਆਪਣੀ ਮਾਂ ਨੂੰ ਅੱਗੇ ਪੇਸ਼ ਕਰਤਾ, ਮੇਰੀ ਮਾਤਾ ਪੈਸੇ ਕਢਾਉਂਦੀ ਪਈ ਹੈ ਨੋਟਬੰਦੀ ਦੇ ਟਾਈਮ 'ਚ।
ਹਾਂ ਹਾਂਜੀ। ਨੋਟਬੰਦੀ ਟਾਈਮ। ਹਾਂ।
ਔਰ ਉਹ ਕਿੱਥੇ ਗਏ?
ਲਾਈਨ ਚੋਂ ਲਾ ਕੇ ਕਢਾਉਂਦੀ, ਸਾਰਿਆਂ ਨੇ ਕਢਾਏ।
ਗਏ ਸਾਰਿਆਂ ਨੇ ਕਢਾਏ।
ਹਾਂ, ਕੱਲੀ ਉਹਦੀ ਮਾਂ ਨੇ ਨਹੀਂ ਕਢਾਏ, ਇਹ ਨਹੀਂ ਕਹਿਣਾ
ਔਰ ਉਹ ਉਹਦੀ ਪ੍ਰਧਾਨ ਪ੍ਰਧਾਨ ਮੰਤਰੀ ਦੀ ਜਨਾਨੀ ਹੋਵੇ, ਉਹ ਲਾਈਨ 'ਚ ਲੱਗਦੇ।
ਦੇ ਕਿਉਂ ਨਹੀਂ ਲੱਗਦੀ?
ਉਹ ਗੱਲ ਝੂਠ, ਬੀਜੇਪੀ ਤੇ ਨਿਰੀ ਝੂਠ ਹੀ ਹੈਗੀ ਸ਼ੁਰੂ ਤੋਂ ਹੀ,
ਚਲੋ।
ਪਹਿਲੇ ਦੱਸੋ।
ਤਾਂ ਦੇਖੋ, ਅਸੀਂ ਅਸੀਂ ਮੁੱਦੇ ਦੀ ਰਾਜਨੀਤੀ ਜੀ।
ਸ਼ੁਰੂ ਤੋਂ ਝੂਠ। ਇਹ ਇਹਨਾਂ ਨੇ ਕੀ ਕਿਹਾ? ਇਹਨਾਂ ਨੇ ਰਜੀ- ਅਹ ਰਾਜੀਵ ਗਾਂਧੀ ਮਰਵਾਤਾ, ਸੰਜੇ ਗਾਂਧੀ ਮਰਵਾਤਾ।
ਕਿੰਨੇ ਮਰਵਾਤਾ?
ਇਹ ਕਹਿੰਦੇ ਨੇ ਮਹਿੰਦਰਾ ਨੇ ਮਰਵਾਤਾ।
ਉਦੋਂ ਸਾਡੇ ਦੋ ਸੀਟਾਂ ਹੁੰਦੀਆਂ ਸੀ, ਅਸੀਂ ਕਿੱਥੋਂ ਮਰਵਾਤੇ?
ਇਹ ਤੇ ਹੁਣ ਤੁਹਾਡੇ ਪੱਲੇ ਕੀ ਰਹਿਣਾ? ਕੱਖ ਨਹੀਂ ਰਹਿਣਾ।
ਤਿੰਨ ਸੌ ਪਚੱਤਰ ਸੀਟਾਂ ਤੋਂ ਵੱਧ ਆਣਗੀਆਂ ਹੀ, ਜਿੰਨਾ ਮਰਜ਼ੀ ਮੇਰੇ ਨਾਲ ਲਾ ਲਈ, ਜਦੋਂ ਮਰਜ਼ੀ ਲਾ ਲਈ।
ਲਾ ਲਈ, ਜਦੋਂ ਮਰਜ਼ੀ ਲਾਈ।
ਹਾਂ।
ਇੱਥੇ ਸ਼ਰਤ ਲੱਗਦੀ ਹੋਈ ਨਜ਼ਰ ਆ ਰਹੀ ਕਿ ਤਿੰਨ ਸੌ ਪਚੱਤਰ ਤੋਂ ਵੱਧ ਸੀਟਾਂ ਜਿਹੜੀਆਂ ਨੇ ਉਹ ਆਉਂਦੀਆਂ ਹੋਈਆਂ ਨਜ਼ਰ ਆਉਣਗੀਆਂ।
ਇਹ ਟੀਕੇ ਨੇ।
ਲੇਕਿਨ ਜਿੱਦਾਂ ਜਿੱਦਾਂ ਅੰਮ੍ਰਿਤਸਰ ਦੇ ਵਿੱਚ, ਪੰਜਾਬ ਦੇ ਵਿੱਚ ਮਾਹੌਲ ਗਰਮ ਹੁੰਦਾ ਹੋਇਆ ਨਜ਼ਰ ਆ ਰਿਹਾ, ਉੱਥੇ ਤਰ੍ਹਾਂ ਹੀ ਸਿਆਸਤ ਵੀ ਗਰਮ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਸਿਆਸਤ ਜਿਹੜੀ ਆ ਉਹ ਮੰਗਲ ਸੂਤਰ ਤੋਂ ਹੁੰਦੀ ਹੋਈ ਲੋਕਾਂ ਦੇ ਤੱਕ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਤੇ ਕਈ ਲੋਕਾਂ ਦਾ ਕਹਿਣਾ ਇਹ ਹੈ ਕਿ ਇਸ ਤਰ੍ਹਾਂ ਦੀ ਕੋਝੀ ਰਾਜਨੀਤੀ ਨਹੀਂ ਹੋਣੀ ਚਾਹੀਦੀ, ਲੇਕਿਨ ਪੰਜਾਬ ਦੇ ਵਿੱਚ ਲੋਕਾਂ ਨੇ ਮਨ ਬਣਾ ਚੁੱਕੇ ਨੇ ਤੇ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਵੀ ਨਿੱਤਰਦੇ ਹੋਏ ਨਜ਼ਰ ਆ ਰਹੇ ਨੇ ਤੇ ਕਈ ਲੋਕ ਆਮ ਆਦਮੀ ਪਾਰਟੀ ਤੋਂ ਖੁਸ਼ ਵੀ ਨਜ਼ਰ ਆ ਰਹੇ ਨੇ। ਹੁਣ ਵੇਖਣਾ ਹੋਵੇਗਾ ਕਿ ਚਾਰ ਜੂਨ ਵਾਲੇ ਦਿਨ ਕਿਸ ਵਿਅਕਤੀ ਦੇ ਉੱਤੇ ਲੋਕ ਭਰੋਸਾ ਜਤਾਉਂਦੇ ਨੇ ਤੇ ਕਿਸ ਨੂੰ ਅੰਮ੍ਰਿਤਸਰ ਦਾ ਲੋਕ ਸਭਾ ਦਾ ਮੈਂਬਰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਦੇ ਨੇ, ਇਹ ਤਾਂ ਸਮਾਂ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਸਿਆਸਤ ਪੂਰੀ ਤਰ੍ਹਾਂ ਨਾਲ ਅੰਮ੍ਰਿਤਸਰ ਵਿੱਚ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾਮੈਨ ਵੰਸ਼ ਗੁਰਪ੍ਰੀਤ ਸਿੰਘ, ਅੰਮ੍ਰਿਤਸਰ ਸਾਹਿਬ।